ਪਹਿਲੀ ਗੱਲ ਤਾਂ ਇਹ ਆ ਬਈ ਆਪਾਂ ਜ਼ਿੰਦਗੀ ਦੇ ਵਿੱਚ, ਮੈਂ ਐਡੀ ਮੇਰੀ ਮੈਨੂੰ ਤਾਂ ਪੰਜਾਹ ਸਾਲ ਦੀ ਹੋਣ ਵਾਲੀ ਆ, ਮੈਂ ਮੈਂ ਜ਼ਿੰਦਗੀ ਦੇ ਵਿੱਚ ਬਈ ਝੂਠ ਨਹੀਂ ਕਦੇ ਬੋਲਿਆ, ਸੱਚ ਹਾਂ। ਜੇ ਹਾਂ ਹਾਂ ਹਾਂ।
ਤੇ ਸੱਚ ਮੈਂ ਪੁੱਛਦਾ, ਬੱਕਰੇ ਖਾ ਲੈਂਦੀ ਹੈ? ਸ਼ਿਕਾਰ ਕਰਿਆ ਬੱਕਰੇ ਦਾ?
ਹੈ, ਆਪ ਨਹੀਂ ਕਦੇ ਕੀਤਾ, ਛੱਡਦੇ ਹੈ ਨਹੀਂ, ਆਪ ਸ਼ਿਕਾਰ ਕਰਨਾ ਕਰ ਲੈ ਲਾਲ ਐ ਪੂਰੇ।
ਉੱਤੋਂ ਫਿਲਟਰ ਲਾ।
ਉੱਥੇ ਭਰਾਵਾ ਕੱਟਾ ਪਾਇਆ ਸੀ, ਆਏ ਲੱਗੇ ਜਿਵੇਂ ਸਰੋਂ ਚ ਝੋਟਾ ਖੜਾ ਹੁੰਦਾ ਖੜਾ ਹੁੰਦਾ। ਬਈ ਮੇਰੇ ਨਾਲ ਵੀਡੀਓ ਨਾ ਭਰਾਵਾ ਵੀ ਮੈਂ ਬੱਬੂ ਨੂੰ ਪੁੱਛਿਆ, ਮੈਂ ਬੱਬੂ ਇਹ, ਮੈਂ ਕਿਹਾ ਯਾਰ, ਮੈਂ ਕਿਹਾ ਵੀਡੀਓ ਵਾਇਰਲ ਨਹੀਂ ਹੁੰਦੀ। ਮੈਂ ਜੋ ਮੈਂ ਕਿਹਾ ਮੇਰੇ ਮੁੰਡੇ ਨੂੰ ਮੈਂ ਕਹਿੰਦੀ ਆ, ਮੇਰਾ ਮੁੰਡਾ ਕਹਿੰਦਾ ਨਾ ਮੈਂ ਤਾਂ ਰੋਟੀ ਖਾਈ ਜਾਵੇ ਤੇ ਲੱਗਿਆ ਪਿਆ ਵੀ ਵਿਚਾਰਾ ਘੋਲ ਕੇ ਰੋਟੀ ਖਾਣ ਲੱਸੇ ਚ, ਕਹਿੰਦਾ ਆਈ ਨਹੀਂ ਤੂੰ ਵਾਇਰਲ ਹੁੰਦੀ। ਕਹਿੰਦਾ, ਮੈਂ ਕਿਹਾ ਹੋਰ ਭੈਣ ਕਿਸੇ ਦਾ ਸਿਰ ਸੁਰ ਪਾੜ ਕੇ ਮੈਂ ਕਿਹਾ ਤਾਂ ਵਾਇਰਲ ਹੋਵਾਂਗੇ ਇਹਦੇ ਨਾਲ।
ਭਗਵਾਨ ਕਾ।
ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, Meenu SeeRA ਤੇ ਕਿਰਨਾ ਬਠਿੰਡੇ ਵਾਲੀ ਦੋਨੇ ਸਹੇਲੀਆਂ, ਦੋਨੇ ਇੱਕ ਟਾਈਮ ਤੇ ਟਿਕਟੋਕ ਤੇ ਰੀਲਾਂ ਪਾਉਂਦੀਆਂ ਹੁੰਦੀਆਂ ਸੀ। ਜਦੋਂ ਇੰਡੀਆ ਦੇ ਵਿੱਚ ਟਿਕਟੋਕ ਬੈਨ ਹੋਇਆ ਤੇ ਫਿਰ ਇਹਨਾਂ ਨੇ ਇੰਸਟਾਗ੍ਰਾਮ ਤੇ YouTube ਦਾ ਰੁਖ ਕੀਤਾ। ਕਹਿਣ ਨੂੰ ਇਹਨਾਂ ਦਾ ਕੰਟੈਂਟ ਫਨੀ ਹੈ ਜਾਂ ਫੂਡ ਵਾਲਾ ਹੈ, ਨੱਚ ਟੱਪ ਕੇ ਬੇਹੁਦਾ ਇਹ ਹਰਕਤਾਂ ਕਰਦੀਆਂ ਹੈਗੀਆਂ ਤੇ ਕਹਿਣ ਨੂੰ ਇਹ ਦੁਨੀਆ ਨੂੰ ਹਸਾਉਂਦੀਆਂ, ਲੋਕਾਂ ਦਾ ਡਿਸਪੈਂਸਰ ਦੂਰ ਕਰਦੀਆਂ ਹੈਗੀਆਂ। ਲੇਕਿਨ ਐਕਚੁਅਲ 'ਚ ਇਹਨਾਂ ਦਾ ਕੰਟੈਂਟ ਕੀ ਹੈ? ਰੋਣਾ ਧੋਣਾ, ਝੂਠ ਬੋਲਣਾ, ਮਾੜੇ ਟਾਈਮ ਦੇ ਨਾਂ ਤੇ, ਗਰੀਬੀ ਦੇ ਨਾਂ ਤੇ ਲੋਕਾਂ ਤੋਂ ਹੈਲਪ ਲੈਣੀ, ਲੋਕਾਂ ਤੋਂ ਸਿੰਪਥੀ ਲੈਣੀ। ਪਹਿਲਾਂ ਆਪਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ Meenu SeeRA ਦੇ ਸਾਰੇ ਝੂਠ ਬਾਹਰ ਲੈ ਕੇ ਆਂਦੇ ਵੀ ਉਹਨੇ ਪੋਡਕਾਸਟਾਂ ਦੇ ਵਿੱਚ ਕਿਹੜੇ-ਕਿਹੜੇ ਝੂਠ ਬੋਲੇ ਸੀ। ਠੀਕ ਹੈ ਜੀ, ਹੁਣ ਵੀ ਉਹ ਬਿਮਾਰੀ ਦੇ ਨਾਂ ਤੇ ਝੂਠ ਤੇ ਝੂਠ ਬੋਲੀ ਜਾ ਰਹੀ ਹੈ। ਲੇਕਿਨ ਅੱਜ ਦੀ ਵੀਡੀਓ ਜਿਹੜੀ ਕਿ Meenu SeeRA ਤੇ ਨਹੀਂ ਹੈਗੀ, ਅੱਜ ਦੀ ਵੀਡੀਓ ਕਿਰਨਾ ਬਠਿੰਡੇ ਵਾਲੀ ਤੇ ਹੈ। ਠੀਕ ਹੈ, ਇਹਦੇ ਤੇ ਵੀਡੀਓ ਪਾਣੀ ਤਾਂ ਨਹੀਂ ਸੀ ਮੈਂ, ਬਟ ਇਹਨੇ ਹਰਕਤ ਹੀ ਇਹੋ ਜਿਹੀ ਕੀਤੀ ਕਿ ਇਹਦੇ ਵੀ ਮੈਨੂੰ ਝੂਠ ਲੱਭ ਕੇ ਲਿਆਣੇ ਪਏ ਔਰ ਮੈਂ ਲੈ ਕੇ ਆਈ ਹਾਂ। ਇਹਨੇ ਕੀ ਕੀਤਾ, ਦੀਵਾਲੀ ਵਾਲੇ ਦਿਨ ਕੋਈ ਰੀਲ ਪਾਈ ਸੀ, ਉਹ ਤੇ ਲੋਕਾਂ ਨੇ ਇਹਨੂੰ ਕੋਈ ਕਮੈਂਟ ਕਮੈਂਟ ਕੀਤੇ ਹੋਣੇ ਆ। ਠੀਕ ਹੈ, ਤੇ ਕਮੈਂਟ ਕਰਨ ਵਾਲਿਆਂ ਨੂੰ ਧਮਕੀਆਂ ਦਿਵਾ ਰਹੀ ਹੈ। ਕੱਲੀ ਧਮਕੀਆਂ ਨਹੀਂ ਦੇ ਰਹੀ ਹੈਗੀ, ਠੀਕ ਹੈ, ਚਾਰ ਬੰਦੇ ਬੁਲਾ ਕੇ ਧਮਕੀਆਂ ਦਵਾਈਆਂ ਜਾ ਰਹੀਆਂ ਲੋਕਾਂ ਨੂੰ, ਠੀਕ ਹੈ, ਵੀ ਮਾੜੇ ਜਿਹੇ ਕਮੈਂਟ ਕੀਤੇ ਤੇ ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ। ਠੀਕ ਹੈ ਜੀ, ਤੇ ਉਸ ਮੁੱਦੇ ਤੇ ਦੋ ਕਮੈਂਟ, ਦੋ ਕਮੈਂਟ ਨਹੀਂ, ਦਸ ਪੰਦਰਾਂ ਮਿੰਟ ਰੁਕ ਕੇ ਆਨੇ ਆ। ਠੀਕ ਹੈ, ਪਹਿਲਾਂ ਮੈਂ ਤੁਹਾਨੂੰ ਦਿਖਾਵਾਂ ਇਹ ਬੇਸਿਕ ਪਰਸਨੈਲਿਟੀ ਕਿਸ ਤਰ੍ਹਾਂ ਦੀ ਹੈ, ਇਹਨੇ ਕਿੰਨੇ ਕੁ ਝੂਠ ਬੋਲੇ ਹੋਏ ਆ। ਠੀਕ ਹੈ, ਜੇ ਇਹ ਹਰਕਤ ਨਾ ਕਰਦੀ ਤਾਂ ਮੈਂ ਇਹ ਵੀਡੀਓ ਨਹੀਂ ਪਾਣੀ ਸੀ, ਬਟ ਠੀਕ ਹੈ, ਸਭ ਤੋਂ ਪਹਿਲਾਂ ਦੇਖੋ ਇਹ ਕਲਿੱਪ, ਫਿਰ ਅੱਗੇ ਗੱਲ ਕਰਦੇ ਹਾਂ।
ਮੈਨੂੰ ਸ਼ੌਂਕ ਆ ਬਈ ਸਫਾਈ ਸਫੂਈ ਦਾ ਬਾਹਲਾ ਨਜਾਇਜ਼।
ਹੂੰ।
ਤੇ ਮੁੜ ਕੇ ਬਈ ਹੌਲੀ ਹੌਲੀ ਨਾ ਕੋਈ ਬੰਦਾ ਮੈਨੂੰ ਕਹਿੰਦਾ ਕਹਿੰਦਾ ਤੂੰ
ਸ਼ੁਰੂਆਤ ਕਰਾਂਗੇ ਆਪਾਂ ਇਹਦੀ ਛੋਟੇ ਛੋਟੇ ਝੂਠਾਂ ਤੋਂ, ਤਾਂ ਜੋ ਸਾਰਿਆਂ ਨੂੰ ਡਾਈਜੈਸਟ ਕਰਨ 'ਚ ਵੀ ਨਾ ਆਸਾਨੀ ਹੋਵੇ। ਆ ਜਿਹੜੀ ਲੋਕੀ ਸਮਝਦੇ ਸੀ ਵੀ ਕਿਰਨਾ ਭੋਲੀ ਭਾਲੀ ਵਿਚਾਰੀ ਹੈ ਨਾ, ਹੁਣ ਇੱਥੇ ਕੀ ਕਹਿ ਰਹੀ ਹੈ, ਆਪਾਂ ਨੂੰ ਬਾਹਲਾ ਸਫਾਈ ਸਫੂਈ ਦਾ ਨਜਾਇਜ਼ ਹੀ ਸ਼ੌਂਕ ਹੈਗਾ, ਜ਼ਿਆਦਾ ਸ਼ੌਂਕ ਹੈ ਇਹਨੂੰ ਸਫਾਈ ਦਾ ਮੀਨਸ। ਹੁਣ ਅਗਲੀ ਕਲਿੱਪ ਦੇਖਿਓ।
ਹੁਣ ਮੈਂ ਤਾਂ ਕਈ ਵਾਰੀ ਆਪਾਂ ਤਾਂ ਝੂਠ ਨਹੀਂ ਬੋਲਦੇ ਬਈ, ਕੈਮਰੇ ਅੱਗੇ ਬੈਠੇ ਆ। ਕਈ ਵਾਰੀ ਮੈਨੂੰ ਤਿੰਨ ਤਿੰਨ ਦਿਨ ਮੈਂ ਨਹਾਉਂਦੀ ਨਹੀਂ।
ਅੱਛਾ।
ਤਿੰਨ ਦਿਨ ਉਹੀ ਮੇਰੇ ਕੱਪੜੇ ਪਾਏ ਹੋਣਗੇ, ਕਸਮੀ ਗੱਲ ਆ।
ਅੱਜ ਨਹਾ ਕੇ ਆਏ?
ਅੱਜ ਮੈਂ ਨਹਾ- ਨਹੀਂ ਨਹੀਂ, ਅੱਜ ਮੈਂ ਅੱਜ ਮੇਰੇ ਕੋਬਰਾ ਲੱਗਿਆ।
ਕੋਬਰਾ ਤਾਂ ਤਾਂ ਕੋਬਰਾ ਲਾ ਕੇ ਆਏ।
ਸਮੈਲ ਨਹੀਂ ਆਈ? ਨਹੀਂ, ਅ- ਜਿੱਦੇ ਮੈਂ ਨਹਾਉਣੀ ਆ ਉਹਦੇ ਮੈਂ ਸੈਂਟ ਦੋ ਦੋ ਬਦਲ ਬਦਲ ਕੇ।
ਸਰਦੀਆਂ ਦੇ ਵਿੱਚ ਕਿੰਨਾ ਹੁੰਦਾ, ਸਹੀ ਦੱਸਿਓ।
ਸਰਦੀਆਂ ਚ ਸਰਦੀਆਂ ਚ ਬਈ ਆਪਾਂ ਤਿੰਨ ਚਾਰ ਦਿਨਾਂ ਬਾਅਦ ਹੀ ਨਹਾਉਂਦੇ ਹਾਂ।
ਬਈ ਆ ਸਟੂਡੀਓ 'ਚ ਨਾ ਪਰਫਿਊਮ ਕਣਕ ਦੀ ਨਾ ਕੇ।
ਆਹ ਦੇਖ ਲਓ ਜੀ, ਜਿਹਨੂੰ ਸਫਾਈ ਦਾ ਬਾਹਲਾ ਹੀ ਨਜਾਇਜ਼ ਹੀ ਸ਼ੌਂਕ ਹੈਗਾ, ਉਹ ਗਰਮੀਆਂ 'ਚ ਵੀ ਤਿੰਨ ਤਿੰਨ ਦਿਨ ਨਹਾਉਂਦੀ ਨਹੀਂ ਹੈ। ਸਰਦੀਆਂ 'ਚ ਕਹਿ ਰਹੀ ਹੈ ਤਿੰਨ ਚਾਰ ਦਿਨ, ਇੱਥੇ ਤਿੰਨ ਚਾਰ ਦਿਨ ਮੰਨੀ ਜਾ ਰਹੀ ਹੈ। ਐਕਚੁਅਲ 'ਚ ਇਹ ਹਫਤਾ ਹਫਤਾ ਅੱਠ ਅੱਠ ਦਿਨ ਨਹਾਉਂਦੀ ਨਹੀਂ ਹੋਣੀ। ਠੀਕ ਹੈ, ਤੇ ਇਹੋ ਜਿਹੇ ਲੋਕਾਂ ਨੂੰ ਤੁਸੀਂ ਕਹਿੰਦੇ ਹੋ ਇਨਫਲੂਐਂਸਰ। ਕੀ ਇਨਫਲੂਐਂਸ ਕਰ ਰਹੀ ਹੈ? ਉਹੀ ਮੈਲੇ ਕੁਚੈਲੇ ਕੱਪੜਿਆਂ ਦੇ ਵਿੱਚ ਰੀਲਾਂ ਬਣਾਉਂਦੀ ਰਹਿੰਦੀ ਹੈ ਤੇ ਤੁਸੀਂ ਇਹਨਾਂ ਨੂੰ ਮਿਲੀਅਨਸ ਵਿਊ ਦਿੰਦੇ ਰਹਿੰਦੇ ਹੋ।
ਹੱਦ ਹੈ ਯਾਰ।
ਕਈ ਵਾਰੀ ਮੈਂ ਪੋਸਟ ਪਾਊਡਰ ਲਾ ਲੈਂਦੀ ਆ ਮੂੰਹ ਤੇ। ਪਹਿਲੀ ਗੱਲ ਤਾਂ ਮੈਨੂੰ ਸ਼ੌਂਕ ਨਹੀਂ ਬਈ ਆ ਮੇ ਮੂੰਹ ਕੱਪ ਦਾ, ਆਪਾਂ ਨੂੰ ਸ਼ੌਂਕ ਨਹੀਂ ਆ ਵੀ।
ਹੂੰ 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 ਅੱਛਾ।
ਮੇਰੇ ਹੁਣ ਕੁੱਕੀ ਨੇ ਲਾਤਾ ਇੱਥੇ ਉਹਦੇ ਚ ਕੀ ਕਹਿੰਦੇ ਗੱਡੀ 'ਚ, ਮੈਨੂੰ ਕਹਿੰਦੀ ਮੂੰਹ ਮਾੜਾ ਸਾਫ਼ ਆਊਗਾ। ਮੈਂ ਕਿਹਾ ਨਹੀਂ, ਇਹ ਨਕਲੀ ਚੀਜ਼ਾਂ ਨਹੀਂ ਦਿਖਾਉਣੀਆਂ ਚਾਹੀਦੀਆਂ ਬਈ, ਜਿਹੜੀ ਓਰੀਜਨਲ ਚੀਜ਼ ਆਪਾਂ ਉਹ ਪੇਸ਼ ਕਰੋ ਅਗਲੇ ਮੂਹਰੇ।
ਹੂੰ। ਬਿਲਕੁਲ, ਬਹੁਤ ਚੰਗੀ ਗੱਲ ਹੈ।
ਮੈਨੂੰ ਨਹੀਂ ਪਸੰਦ ਇਹ ਚੀਜ਼ਾਂ, ਮੈਨੂੰ ਸ਼ੁਰੂ ਤੋਂ ਨਹੀਂ ਪਸੰਦ ਬਈ ਆਪਾਂ ਨੂੰ।
ਹੂੰ। ਅੱਛਾ, ਜਿਵੇਂ ਤੁਹਾਡਾ ਘਰ ਵਾਲਾ ਹੁਣ
ਇੱਥੇ ਕਿਰਨਾ ਕਹਿ ਰਹੀ ਹੈ ਮੈਨੂੰ ਮੇਕਅਪ ਵਗੈਰਾ ਬਿਲਕੁਲ ਪਸੰਦ ਨਹੀਂ ਹੈਗਾ, ਜੋ ਵੀ ਹੈ ਓਰੀਜਨਲ ਹੀ ਦਿਖਾਣਾ ਚਾਹੀਦਾ ਹੈ। ਅੱਛਾ ਕਿਰਨਾ, ਜੇ ਤੈਨੂੰ ਮੇਕਅਪ ਪਸੰਦ ਨਹੀਂ ਹੈ ਤੇ ਫਿਰ ਆਹ ਕੀ ਹੈ? ਵਾਲ ਤੁਸੀਂ ਰੰਗਾਈ ਬੈਠੀਆਂ ਹੋ, ਇਹਨਾਂ ਨਾਲ ਮੇਕਅਪ ਤੁਸੀਂ ਥੱਪਦੀਆਂ ਹੈਗੀਆਂ ਹੋ, ਫਿਲਟਰ ਤੁਸੀਂ ਅਲੱਗ ਤੋਂ ਲਾ ਲੈਂਦੀਆਂ ਹੋ। ਕਿਰਨਾ, ਈਵਨ ਤੂੰ ਤਾਂ ਰੋਣ ਲੱਗੇ ਵੀ ਫਿਲਟਰ ਲਗਾਨੀ ਹੈ। ਜਦੋਂ ਰਾਜ ਰਾਜਵੀਰ ਜਵੰਦੇ ਦੀ ਡੈਥ ਹੋਈ ਸੀ ਤੇ ਉਦੋਂ ਤੂੰ ਰੋਣ ਵਾਲੀ ਵੀਡੀਓ ਪਾਈ, ਠੀਕ ਹੈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਸਵੇਰੇ ਅੱਜ ਖਬਰ ਸੁਣੀ ਬਾਈ ਰਾਜਵੀਰ ਜਵੰਦਾ ਆਪਣੇ ਵਿੱਚ ਨਹੀਂ ਰਿਹਾ। ਉਹਦੇ ਦੇ ਅਰਦਾਸਾਂ ਕਰੀ ਜਾਂਦੇ ਆ, ਰੱਬ ਨੇ ਸਾਡੀ ਇੱਕ ਵੀ ਅਰਦਾਸ ਨਹੀਂ ਸੁਣੀ, ਇੱਕ ਵੀ ਨਹੀਂ ਅਰਦਾਸ ਸੁਣੀ। ਸੋ ਰੱਬਾ ਤੂੰ ਏਦਾਂ ਕਿਉਂ
ਤੇ ਫਿਲਟਰ ਲਗਾ ਕੇ ਪਾਈ। ਕਿਹੜੀ ਓਰੀਜਨੈਲਿਟੀ? ਕਿੱਥੇ ਓਰੀਜਨਲ ਚੀਜ਼ਾਂ? ਠੀਕ ਹੈ, ਓਰੀਜਨਲ ਤੇ ਕੋ ਬੋਲਿਆ ਜਾਂਦਾ ਹੈਗਾ, ਲੇਕਿਨ ਡਿਪਰੈਸ਼ਨ ਨਹੀਂ ਤੇਰੇ ਤੋਂ ਬੋਲਿਆ ਜਾਂਦਾ ਹੈਗਾ। ਚਲੋ ਕੋਈ ਗੱਲ ਨਹੀਂ, ਉਹ ਤੁਹਾਡਾ ਕੰਟੈਂਟ ਹੈ, ਲੱਗੇ ਰਹੋ। ਤੇ ਰੋਂਦੇ ਵਕਤ ਤੁਸੀਂ ਦੇਖਿਆ ਇੱਕ ਵੀ ਆਂਸੂ ਇਹਦਾ ਟਪਕ ਨਹੀਂ ਰਿਹਾ, ਐਵੇਂ ਊਂ ਕਰੀ ਜਾ ਰਹੀ ਹੈ। ਬਸ ਵੀਡੀਓ ਬਣਾਉਣ ਤੋਂ ਪਹਿਲਾਂ ਜਿਹੜਾ ਪਾਣੀ ਜਾਂ ਗ੍ਰਿਸਲੀਨ ਲਗਾ ਲਈ, ਬਸ ਉਹੀ ਗਿੱਲਾ ਗਿੱਲਾ ਹੈਗਾ, ਠੀਕ ਹੈ। ਤੁਹਾਨੂੰ ਇਹਦਾ ਕਿਤੇ ਵੀ ਕੋਈ ਵੀ ਆਂਸੂ ਦਿਖ ਰਿਹਾ ਨਹੀਂ ਨਾ? ਹੁਣ ਮੇਨ ਵੀਡੀਓ ਦੀ ਸ਼ੁਰੂਆਤ ਹੁੰਦੀ ਹੈ ਇੱਥੋਂ, ਇਹਦੇ ਵੱਡੇ ਝੂਠਾਂ ਦੀ, ਤੇ ਫਿਰ ਆਵਾਂਗੇ ਆਪਾਂ ਜੋ ਲੇਟੈਸਟ ਮੁੱਦਾ ਹੋਇਆ ਉਹਦੇ ਤੇ।
ਰਿਲੇਸ਼ਨ ਕਿਹਾ ਸੀ। ਸੋ ਸਾਰੇ ਜਾਣੇ ਮੇਰੀ ਇਸ ਵੀਡੀਓ ਤੇ ਮੈਨੂੰ ਕੰਗ੍ਰੈਚੁਲੇਸ਼ਨ ਜ਼ਰੂਰ ਕਿਹੋ ਜੀ। ਅੱਜ ਸਾਡੀ ਮੈਰਿਜ ਐਨਵਰਸਰੀ ਆ ਜੀ ਤੇ ਬਾਰਾਂ ਸਾਲ ਹੋ ਗਏ ਤੇ ਅੱਜ ਅਸੀਂ ਖੁਸ਼ੀ ਦੇ ਵਿੱਚ ਦੇਖੋ ਜੀ ਪਰੌਂਠੇ ਬਣਾਏ ਆ ਤੇ
ਇਹ ਵੀਡੀਓ ਕਿਰਨਾ ਨੇ ਪਾਈ ਸੀ ਦੋ ਅਕਤੂਬਰ ਨੂੰ। ਇਹ ਕਹਿ ਰਹੀ ਹੈ ਮੇਰੀ ਮੈਰਿਜ ਐਨਵਰਸਰੀ ਹੈਗੀ ਹੈ, ਬਾਰਾਂ ਸਾਲ ਹੋ ਗਏ ਇਹਦੇ ਵਿਆਹ ਨੂੰ। ਇਹ ਕਿਰਨਾ ਦੀ ਸੈਕੰਡ ਮੈਰਿਜ ਹੈ। ਪਹਿਲੀ ਇਹਦੀ ਜਿਹੜੀ ਮੈਰਿਜ ਹੋਈ ਸੀ ਉੱਨੀ ਸੌ ਸਤਾਨਵੇਂ ਦੇ ਵਿੱਚ ਹੋਈ ਸੀ, ਜੋ ਇਹਨੇ ਪੋਡਕਾਸਟ ਦੇ ਵਿੱਚ ਦੱਸਿਆ, ਠੀਕ ਹੈ। ਹੁਣ ਇਹ ਚੀਜ਼ ਬਸ ਤੁਸੀਂ ਨੋਟ ਰੱਖਿਓ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ, ਠੀਕ ਹੈ, ਜੋ ਇਹਨੇ ਪੋਡਕਾਸਟ ਦੇ ਵਿੱਚ ਦੱਸਿਆ ਵੀ ਸੈਕੰਡ ਮੈਰਿਜ ਹੋਈ ਹੈ। ਓਕੇ, ਅੱਗੇ ਦੇਖੋ।
ਭੈਣੇ ਕਿਤੇ ਇਹ ਬੰਦਾ ਪਹਿਲਾਂ ਮਿਲਿਆ ਹੁੰਦਾ।
ਹਾਏ ਬਾਈ, ਫਿਰ ਤਾਂ ਮੈਂ ਕਹਿੰਦੀ ਮੈਂ ਜਿਹੜੇ ਮੈਂ ਪਿੱਛੇ ਦੁੱਖ ਦੇਖਿਆ ਨਾ ਬਾਈ, ਮੈਂ ਤਾਂ ਦੱਸ ਦਿਆਂ ਪੰਦਰਾਂ ਸਾਲ ਹੋ ਗਏ ਸਾਡੇ ਵਿਆਹ ਨੂੰ, ਇਸ ਬੰਦੇ ਨੇ ਅੱਜ ਤੱਕ ਬਾਈ ਮੈਨੂੰ ਕਦੇ ਨਾ ਝਿੜਕ ਕੇ ਨਹੀਂ ਦੇਖਿਆ ਵੀ ਕਿਵੇਂ ਝਿੜਕਦਾ, ਤੇ ਕੁੱਟ ਤਾਂ ਬਹੁਤ ਦੂਰ ਦੀ ਗੱਲ ਆ। ਹਜੇ ਮੈਂ ਸੰਗਾਂ ਦੀ ਗੁੱਸਾ ਕਈ
ਲੋ ਜੀ ਸੁਣ ਲਓ, ਇੱਥੇ ਕੀ ਕਹਿ ਰਹੀ ਹੈ, ਪੰਦਰਾਂ ਸਾਲ ਹੋ ਗਏ ਸਾਡੇ ਵਿਆਹ ਨੂੰ। ਚਲੋ ਕੋਈ ਨਹੀਂ, ਬੰਦਾ ਕਈ ਵਾਰ ਬਾਰਾਂ ਪੰਦਰਾਂ ਮਿਕਸ ਕਰ ਜਾਂਦਾ ਹੈਗਾ। ਇੱਥੇ ਨਹੀਂ ਗੱਲ ਰੁਕੀ, ਹਜੇ ਅਠਾਰਾਂ ਸਾਲ ਤੇ ਵੀ ਪਹੁੰਚੂਗੀ। ਇਹਨੂੰ ਖੁਦ ਨੂੰ ਨਹੀਂ ਪਤਾ ਇਹਨੇ ਆਪਣਾ ਪਹਿਲਾ ਘਰ ਵਾਲਾ ਕਦੋਂ ਛੱਡਿਆ, ਠੀਕ ਹੈ, ਦੂਜੀ ਦੂਜੇ ਵਿਆਹ ਨੂੰ ਬਾਰਾਂ ਸਾਲ ਹੋਏ, ਪੰਦਰਾਂ ਹੋਏ ਕਿ ਅਠਾਰਾਂ ਹੋਏ, ਠੀਕ ਹੈ। ਕੋਈ ਨਹੀਂ, ਇੱਕ ਇੱਕ ਕਰਕੇ ਸਾਰੀਆਂ ਪਰਤਾਂ ਖੋਲਦੇ ਹਾਂ।
ਇਹਨੇ ਬਾਈ ਇੱਕ ਦਿਨ ਤਾਂ ਜਮਾਂ ਹੀ ਹੱਦ ਹੀ ਪਾਰ ਕਰਤੀ ਬੰਦੇ ਨੇ ਬਾਈ। ਮੈਂ ਰੋ- ਰੋ- ਭਾਂਡੇ ਮਾਂਜੀ ਜਾਂਦੀ ਆ, ਸਵੇਰ ਦਾ ਟਾਈਮ ਆ ਅੱਠ ਨੌ ਦਾ, ਇਹ ਤਾਂ ਭਾਈ ਜਨਾਨੀ ਉਹਨੂੰ ਘਰੇ ਹੀ ਲਿਆਇਆ, ਸਿੱਧਾ ਬਾਈ ਘਰੇ ਲਿਆਇਆ।
ਸਿੱਧਾ ਹੀ।
ਮੈਂ ਚੱਕੀ ਚੁੰਨੀ, ਠੀਕ ਆ, ਮੇਰੇ ਅੱਡ ਦੀ ਸਲਵਾਰ ਪਾਈ ਸੀ, ਅੱਡ ਦੀ ਮੇਰੀ ਚੁੰਨੀ ਸੀ ਤੇ ਅੱਡ ਦੀ ਮੇਰੇ ਕੁੜਤੀ ਪਾਈ ਸੀਗੀ। ਗਰਮੀ ਜੀ ਦਾ ਮਹੀਨਾ ਸੀ, ਮੈਂ ਚੱਕਿਆ ਉਹਦਾ ਬੱਚਾ, ਤਿੰਨ ਕੁ ਸਾਲ ਦਾ ਸੀਗਾ ਮੇਰਾ ਮੁੰਡਾ, ਮੈਂ ਬਈ ਘਰੋਂ ਆ ਗਈ।
ਹੁਣ ਇੱਥੇ ਕਿਰਨਾ ਕਹਿ ਰਹੀ ਹੈ ਜਦੋਂ ਮੈਂ ਆਪਣੇ ਪਹਿਲੇ ਘਰ ਵਾਲੇ ਦਾ ਘਰ ਛੱਡਿਆ, ਮੇਰਾ ਬੱਚਾ ਤਿੰਨ ਕੁ ਸਾਲ ਦਾ ਹੀ ਸੀ, ਤੇ ਛੱਡਣ ਦਾ ਕਾਰਨ ਕੀ ਸੀ ਉਹ ਤੁਸੀਂ ਸੁਣ ਹੀ ਲਿਆ। ਕੋਈ ਬੇਗਾਨੀ ਜਨਾਨੀ ਲੈ ਆਇਆ ਸੀ ਅਗਲਾ ਘਰੇ, ਤੇ ਕਿਹੜੀ ਜਨਾਨੀ ਬਰਦਾਸ਼ਤ ਕਰੂਗੀ, ਅਗਲੀ ਛੱਡ ਕੇ ਭੱਜੂਗੀ। ਇੱਥੇ ਕਿਰਨਾ ਸਹੀ ਹੈਗੀ ਹੈ, ਬਟ ਅੱਗੇ ਜੋ ਜੋ ਇਹਨੇ ਗੱਲਾਂ ਕੀਤੀਆਂ ਉੱਥੇ ਕਿਰਨਾ ਨਹੀਂ ਸਹੀ ਹੈ।
ਕਰਾਈ।
ਤੁਹਾਡੀ ਉਮਰ ਕਿੰਨੀ ਸੀ ਉਦੋਂ?
ਤੁਸੀਂ ਲਾ ਲਓ ਹਿਸਾਬ ਬਾਈ ਹੁਣ ਵੀ ਸਤਾਨਵੇਂ ਦੀ ਗੱਲ ਆ ਬਾਈ, ਮੇਰਾ ਸਤਾਨਵੇਂ ਚ।
ਇਹ ਵਿਆਹ ਤੋਂ ਕਿੰਨੇ, ਤੁਹਾਡਾ ਵਿਆਹ ਕਿਹੜੇ ਸਾਲ 'ਚ ਹੋਇਆ ਸੀਗਾ?
ਅ, ਨਹੀਂ, ਸਤਾਨਵੇਂ 'ਚ ਵਿਆਹ ਹੋਇਆ ਤੇ ਸਤਾਨਵੇਂ 'ਚ ਹੀ ਬੱਚਾ ਹੋ ਗਿਆ ਸੀ।
ਹਾਂ ਬਈ। ਨਾ, ਸਾਲ ਕੁ ਬਾਅਦ ਲਾ ਲਓ।
ਅਠਾਨਵੇਂ ਦੀ ਗੱਲ ਹੈ ਯਾਨੀ ਯਾਨੀ ਸਾਲ ਬਾਅਦ ਤੁਹਾਡੀ ਪੰਦਰਾਂ ਕੁ ਸਾਲ ਦੀ ਉਮਰ ਹੈਗੀ ਬਸ।
ਹਾਂਜੀ, ਸਾਲ ਚ ਬਾਅਦ ਚ। ਹਾਂਜੀ, ਫਿਰ ਬਾਈ ਆਪਾਂ ਵੀ ਚਲੋ ਹਨਾ ਵਿਚੋਲਿਆਂ ਕੋਲ ਹੀ ਜਾਂਦੀ ਆ ਮੈਂ।
ਹਾਂ, ਵੀ ਉਹਨਾਂ ਕੋਲ ਜਾਣਾ ਬਣਦਾ ਸੀ ਵੀ ਮੈਂ ਫੜਾ ਕਰਨ ਜਾ ਕੇ
ਜਾਣਾ ਬਣਦਾ ਸੀ ਨਾ, ਮਾਂ ਪਿਓ ਨੂੰ ਤਾਂ ਮੈਂ ਕਹਿਣਾ ਨਹੀਂ, ਕਿਉਂਕਿ ਮੇਰੇ ਮ-
ਹੁਣ ਇੱਥੇ ਕਿਰਨਾ ਕਹਿ ਰਹੀ ਹੈਗੀ ਵੀ ਸਤਾਨਵੇਂ ਦੇ ਵਿੱਚ ਇਹਦਾ ਵਿਆਹ ਹੋਇਆ ਤੇ ਅਠਾਨਵੇਂ ਦੇ ਵਿੱਚ ਇਹਦਾ ਮੁੰਡਾ ਹੋਇਆ। ਜਦੋਂ ਇਹਦਾ ਬੰਦਾ ਕੋਈ ਗੈਰ ਜਨਾਨੀ ਘਰੇ ਲੈ ਆਇਆ ਤੇ ਵਿਚੋਲੇ ਦੇ ਕੋਲ ਗਈ, ਠੀਕ ਹੈ। ਉਹ ਵਿਚੋਲਾ ਨਹੀਂ, ਵਿਚੋਲਨ ਸੀ, ਜਿਹੜੀ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਨੂੰਹਾਂ ਦੀ ਜਗ੍ਹਾ ਲੱਗਦੀ ਸੀ, ਮਤਲਬ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਨੂੰਹ ਹੋਣੀ ਹੈ ਕੋਈ, ਠੀਕ ਹੈ। ਉਹਨੇ ਆਪਣੇ ਜਵਾਈ ਦੇ ਨਾਲ ਇਹਦਾ ਰਿਸ਼ਤਾ ਕਰਵਾਇਆ, ਠੀਕ ਹੈ। ਇਹ ਆਪਣੇ ਘਰਦਿਆਂ ਤੋਂ ਚੋਰੀ, ਠੀਕ ਹੈ, ਇਹ ਆਪਣੇ ਘਰਦਿਆਂ ਤੋਂ ਚੋਰੀ ਉਹਦੇ ਨਾਲ ਉਹਦੇ ਪਿੰਡ ਯਾਨੀ ਕਿ ਬਠਿੰਡੇ ਗਈ, ਆਪਣੇ ਪਿੰਡ ਤੋਂ ਬਠਿੰਡੇ ਗਈ। ਇਹਦੇ ਘਰਦਿਆਂ ਨੂੰ ਨਹੀਂ ਪਤਾ ਸੀ। ਛੇ ਕੁ ਮਹੀਨੇ ਉਹਦੇ ਕੋਲ ਰਹੀ। ਉਹਦਾ ਜਵਾਈ ਸੀ ਜਿਹਦੀ ਘਰਵਾਲੀ ਮਰ ਚੁੱਕੀ ਸੀ, ਉਹਦੇ ਨਾਲ ਕਿਰਨਾ ਨੇ ਆਪਣੀ ਮਰਜ਼ੀ ਦੇ ਨਾਲ ਰਿਸ਼ਤੇ ਲਈ ਹਾਂ ਕੀਤੀ।
ਬਾਈ ਜਦੋਂ ਜਨਾਨੀ ਘਰੇ ਲਿਆਉਂਦਾ ਉਹ, ਬਈ ਮੈਂ ਗਈ ਤੇ ਮੈਂ ਵੀ ਉਹਨਾਂ ਨੂੰ ਕਹਿਤਾ ਸਿੱਧਾ, ਮੈਂ ਕਿਹਾ ਵੀ ਹੁਣ ਭਾਈ ਜੋ ਮਰਜ਼ੀ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਿਓ। ਮੇ ਹਾਂ, ਜੇ ਮੇਰੇ ਤੋਂ ਕੁਝ ਹੋਇਆ ਤਾਂ ਬਈ ਮੈਂ ਕਰ ਲੂੰਗੀ।
ਵਿਚੋਲਣ ਕੋਲੇ। ਹੂੰ
ਉਹਦਾ ਰਾਹ ਇੱਧਰ ਤੇ ਮੇਰਾ ਮੈਂ ਕਿਹਾ ਇੱਧਰ।
ਵੀ ਮੈਂ ਮੁੜ ਕੇ ਨਹੀਂ ਜਾਣਾ।
ਨਾ ਮੁੜ ਕੇ ਬਈ ਮੈਂ ਤੁਹਾਨੂੰ ਦੱਸਦੀ ਹਾਂ, ਮੇਰੀ ਮੰਮੀ, ਮੇਰਾ ਪਾਪਾ, ਪਹਿਲਾਂ ਮੇਰਾ ਪਾਪਾ
ਠੀਕ ਆ।
ਕਿਰਨਾ ਨੇ ਆਪਣੇ ਵਿਚੋਲਿਆਂ ਨੂੰ ਸਾਫ਼-ਸਾਫ਼ ਕਹਿਤਾ, ਮੈਂ ਇਹਦੇ ਨਾਲ ਨਹੀਂ ਰਹਿਣਾ ਹੈਗਾ, ਇਹਦਾ ਰਾਹ ਇੱਧਰ ਤੇ ਮੇਰਾ ਇੱਧਰ। ਤੇ ਕਿਰਨਾ ਆਪਣੇ ਬੱਚੇ ਨੂੰ ਲੈ ਕੇ ਕਿਰਾਏ ਦੇ ਕਮਰੇ ਤੇ ਰਹਿਣ ਲੱਗੀ। ਇਹਦੇ ਕਹਿਣ ਮੁਤਾਬਕ ਇਹ ਗੱਲ ਹੈਗੀ ਹੈ ਦੋ ਹਜ਼ਾਰ ਇੱਕ, ਦੋ, ਤਿੰਨ ਦੇ ਵਿਚਾਲੇ ਦੀ, ਠੀਕ ਹੈ ਜੀ। ਆ ਮੈਂ ਲਾ ਦਿੰਦੀ ਕਲਿੱਪ, ਤੁਸੀਂ ਦੇਖ ਲਓ।
ਇਹ ਖਾਸ ਬਠਿੰਡੇ 'ਚ ਰਹਿੰਦੇ ਹੁੰਦੇ ਸੀ?
ਹੁੰਦਾ ਸੀ ਬਾਈ ਬਠਿੰਡੇ 'ਚ ਹੀ ਬਾਈ। ਉਦੋਂ ਤਾਂ ਕਿਰਾਇਆ ਵੀ ਕਮਰਾ ਥੋੜਾ ਹੀ ਸੀ, ਬਾਹਲਾ ਨਹੀਂ ਸੀ, ਦੋ ਸੌ ਰੁਪਇਆ ਸੀ, ਉਹ ਵੀ ਨਹੀਂ ਮੈਥੋਂ ਦਿੱਤਾ ਜਾਂਦਾ ਸੀ, ਉਹ ਵੀ ਨਹੀਂ ਦਿੱਤਾ।
ਕਿੰਨਾ ਕਿੰਨਾ ਕੁ ਸੀ ਕਿਰਾਇਆ? ਹਾਂ, ਇਹ ਯਾਨੀ ਨੜਿਨਵੇਂ ਦੋ ਹਜ਼ਾਰ ਦੀਆਂ ਗੱਲਾਂ ਨੇ, ਹਨਾ?
ਇਹੋ ਜਿਹੀ ਗੱਲ ਹੀ ਹੋ ਗਈ ਬਾਈ ਮੈਨੂੰ, ਕਿਉਂਕਿ ਮੈਂ ਅਨਪੜ੍ਹ ਹਾਂ, ਮੈਨੂੰ ਇੰਨਾ ਨਹੀਂ ਪਤਾ, ਮੈਨੂੰ ਇੰਨੀ ਕੁ ਨਾ ਵੀ ਪਤਾ।
ਹਾਂ, ਬੱਚਾ ਤੁਹਾਡਾ ਕਿੰਨੇ ਸਾਲ ਦਾ ਸੀ ਉਦੋਂ?
ਉਹ ਚਾਰ ਸਾਲ, ਤਿੰਨ ਚਾਰ ਕੁ ਸਾਲ ਦਾ ਸੀ ਬਾਈ।
ਯਾਨੀ ਦੋ ਹਜ਼ਾਰ ਇੱਕ ਦੋ ਦੀਆਂ ਗੱਲਾਂ ਨੇ, ਦੋ ਤਿੰਨ ਦੀਆਂ ਗੱਲਾਂ ਨੇ ਉਸ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਹੂੰ।
ਅੱਛਾ, ਫਿਰ ਮੁੰਡਾ ਮੇਰਾ ਹੋ ਗਿਆ ਸੀਗਾ ਚਾਰ ਸਾਲ ਦਾ ਜਦੋਂ ਤੱਕ ਮੈਂ ਇਹਦੇ ਨਾਲ ਰਹਿੰਦੀ ਆ।
ਅੱਛਾ। ਮੁੰਡੇ ਨੂੰ ਤਾਂ ਪਿਆਰ ਕਰਦਾ ਹੋਊਗਾ।
ਹੁਣ ਮੈਂ ਤੁਹਾਨੂੰ ਦੋ ਇਹਦੇ ਪੋਡਕਾਸਟ ਦਿਖਾਤੇ ਜਿਹਦੇ ਵਿੱਚ ਇਹ ਕਹਿ ਰਹੀ ਹੈਗੀ ਹੈ ਵੀ ਇਹਦਾ ਮੁੰਡਾ ਤਿੰਨ ਕੇ ਚਾਰ ਸਾਲ ਦਾ ਸੀ ਜਦੋਂ ਇਹ ਆਪਣੇ ਪਹਿਲੇ ਘਰ ਵਾਲੇ ਨੂੰ ਛੱਡ ਕੇ ਆਈ। ਦੋ ਪੋਡਕਾਸਟਾਂ ਦੇ ਵਿੱਚ ਇਹ ਕਹਿ ਰਹੀ ਹੈ, ਅਗਲੇ ਦੋ ਪੋਡਕਾਸਟਾਂ ਦੇ ਵਿੱਚ ਆ ਕੇ ਇਹਦੀ ਸਟੇਟਮੈਂਟ ਹੀ ਚੇਂਜ ਹੋ ਗਈ, ਠੀਕ ਹੈ। ਇਹ ਭੁੱਲ ਜਾਂਦੇ ਆ ਵੀ ਅਸੀਂ ਪਿੱਛੇ ਕਿਹੜਾ ਝੂਠ ਬੋਲਿਆ ਸੀ। ਇੰਨੇ ਤਾਂ ਡੇਲੀ ਬੇਸ ਤੇ ਝੂਠ ਬੋਲਦੇ ਹੈਗੇ ਆ। ਇਹ ਤਾਂ ਹਜੇ ਸ਼ੁਰੂਆਤ ਹੈ, ਦੇਖੋ ਜ਼ਰਾ।
ਫਿਰ ਉਸ ਤੋਂ ਤੁਸੀਂ ਫਿਰ ਉਹਨੂੰ ਛੱਡਦੇ ਕਦੋਂ ਆ, ਕਦੋਂ ਛੱਡ ਦਿੰਦੇ ਹੋ?
ਉਹ ਬਸ ਮੇਰੀ ਮੰਮੀ ਮਰਦੀ ਹੈ ਮੈਨੂੰ ਲੱਗਦਾ ਨੌ ਚ ਹਨਾ, ਦੋ ਹਜ਼ਾਰ ਨੌ ਚ, ਅੱਠ ਚ ਆਪਾਂ ਉਹਦਾ ਘਰ ਛੱਡਿਆ ਸੀਗਾ, ਕਿਉਂਕਿ ਉਹ ਮੇਰੇ ਸਾਹਮਣੇ ਜਨਾਨੀ ਲਿਆਇਆ ਸੀ ਘਰੇ। ਮੈਨੂੰ ਕਹਿੰਦਾ ਵੀ ਹਾਂਜੀ ਹਾਂਜੀ, ਬਸ ਉਹ ਕਿਉਂਕਿ ਮੇਰਾ ਪਾਪਾ ਸੀ ਵਿਚਾਰਾ ਜਿਹੜਾ ਮੇਰੇ ਮੇਰੇ ਪਿੱਛੇ ਮਾੜਾ ਮੋਟਾ ਬੋਲ ਲੈਂਦਾ ਸੀ, ਉਹ ਵੀ ਵਿਚਾਰਾ ਬੁੜਾ ਸੀ, ਉਹਨੇ ਇੱਕ ਦੋ ਵਾਰੀ ਉਹਦੀ ਵੀ ਦਾੜੀ 'ਚ ਹੱਥ ਪਾਇਆ ਸੀਗਾ।
ਫਿਰ ਤਾਂ ਜ਼ਿਆਦਾ ਹੀ ਧੱਕਾ ਕਰਨ ਲੱਗ।
ਲੋ ਜੀ, ਸੁਣ ਲਓ, ਕਰ ਲਓ ਘਿਓ ਨੂੰ ਭਾਂਡਾ। ਉੱਥੇ ਕੀ ਕਹਿ ਰਹੀ ਹੈ? ਜਦੋਂ ਇਹਨੇ ਆਪਣੇ ਪਹਿਲੇ ਘਰ ਵਾਲੇ ਨੂੰ ਛੱਡਿਆ, ਇਹ ਗੱਲਾਂ ਹੈਗੀਆਂ ਦੋ ਹਜ਼ਾਰ ਇੱਕ, ਦੋ, ਤਿੰਨ ਦੇ ਵਿਚਾਲੇ ਦੀਆਂ, ਠੀਕ ਹੈ। ਇੱਥੇ ਕੀ ਕਹਿ ਰਹੀ ਹੈ? ਕਦੋਂ ਛੱਡਿਆ ਪਹਿਲੇ ਘਰ ਵਾਲੇ ਨੂੰ? ਦੋ ਹਜ਼ਾਰ ਅੱਠ ਦੇ ਵਿੱਚ। ਚਲੋ ਮੰਨ ਲਓ ਇੱਕ ਪਰਸੈਂਟ ਇਹਨੂੰ ਈਅਰਸ ਦਾ ਭੁਲੇਖਾ ਪੈ ਗਿਆ, ਠੀਕ ਹੈ। ਦੋ ਹਜ਼ਾਰ ਤਿੰਨ, ਪੰਜ, ਅੱਠ ਇਹ ਕਹਿ ਰਹੀ ਹੈ ਨਾ ਮੈਂ ਅਨਪੜ੍ਹ ਹੈਗੀ ਹਾਂ। ਅੱਛਾ, ਇਹਨੂੰ ਇੰਨਾ ਭੁਲੇਖਾ ਪੈ ਗਿਆ ਵੀ ਤਿੰਨ ਸਾਲ ਦੇ ਤੇ ਦਸ ਸਾਲ ਦੇ ਬੱਚੇ 'ਚ ਫਰਕ ਹੀ ਨਹੀਂ ਪਤਾ ਵੀ ਜਦੋਂ ਮੈਂ ਆਪਣਾ ਪਹਿਲਾ ਘਰ ਵਾਲਾ ਛੱਡਿਆ ਮੇਰਾ ਬੱਚਾ ਬੱਚਾ ਸੀ ਕਿ ਵੱਡਾ। ਦਸ ਸਾਲ ਦਾ ਬੱਚਾ ਪੰਜਵੀਂ 'ਚ ਹੋ ਜਾਂਦਾ ਹੈ, ਠੀਕ ਹੈ। ਇਹਦੇ ਕਹਿਣ ਮੁਤਾਬਕ ਅਠਾਨਵੇਂ ਦੇ ਵਿੱਚ ਇਹਦਾ ਮੁੰਡਾ ਹੋਇਆ ਤੇ ਅੱਠ 'ਚ ਛੱਡਿਆ ਤੇ ਦਸ ਸਾਲ ਦਾ ਹੋ ਗਿਆ ਨਾ ਇਹਦਾ ਬੱਚਾ, ਠੀਕ ਹੈ। ਇਹ ਕਹਿ ਰਹੀ ਹੈ ਤਿੰਨ ਸਾਲ ਦਾ ਸੀ, ਚਾਰ ਸਾਲ ਦਾ ਸੀ ਮੁੰਡਾ ਜਦੋਂ ਛੱਡਿਆ, ਤੇ ਇਸ ਹਿਸਾਬ ਨਾਲ ਤਾਂ ਦਸ ਸਾਲ ਦਾ।
ਬੁੱਢਾ ਸੀ ਵਿਚਾਰਾ ਮੇਰਾ ਪਾਪਾ, ਜਮੀ ਬਜ਼ੁਰਗ ਸੀਗਾ, ਉਹਨੂੰ ਵੀ ਉਹਨੇ ਦੋ ਤਿੰਨ ਵਾਰੀ ਹੱਥ ਚੁੱਕਿਆ ਤੇ ਮੈਂ ਫੇਰ ਵੀ ਹਨਾ, ਮੈਂ ਮੇਰੇ ਪਾਪੇ ਨੇ ਫੇਰ ਵੀ ਕਹਿਣਾ, ਸਾਰਿਆਂ ਨੇ ਕਹਿਣਾ ਮੈਨੂੰ ਵੀ ਤੂੰ ਕਹਿੰਦਾ ਖਹਿੜਾ ਛੱਡ ਦੇ ਹਨਾ, ਵੀ ਕੀ ਬੰਦਾ ਇਹ, ਵੀ ਤੂੰ ਕਿਉਂ ਇਹਦੇ ਪਿੱਛੇ। ਮੈਂ ਕਹਿੰਦੀ ਨਹੀਂ, ਉਦੋਂ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਹੁੰਦਾ ਸੀ ਵੀ ਆਪਾਂ ਵੀ ਇਹਨੂੰ ਛੱਡ ਕੇ ਵੀ ਆਪਾਂ ਹੋਰ ਬੰਦਾ ਹਨਾ ਵੀ ਆਪਾਂ ਨੂੰ ਮਿਲ ਵੀ ਸਕਦਾ ਜਾਂ ਕਿਵੇਂ ਵੀ। ਮੈਂ ਇਹ ਸੋਚਦੀ ਸੀ ਯਾਰ ਮੇਰਾ ਪਾਪਾ ਵਿਚਾਰਾ ਮਰ ਗਿਆ ਹਨਾ, ਤੇ ਮੰਮੀ ਮੇਰੀ ਵਿਚਾਰੀ ਆਏ ਹੋਈ ਪਈ ਆ ਥੋੜੀ ਜਿਹੀ ਬਿਮਾਰ।
ਹੁਣ ਇੱਥੇ ਕਹਿ ਰਹੀ ਹੈ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਨੂੰ ਛੱਡ ਕੇ ਆਪਾਂ ਕੋਈ ਦੂਜਾ ਬੰਦਾ ਵੀ ਕਰ ਸਕਦੇ ਹਾਂ, ਦੂਜਾ ਵਿਆਹ ਵੀ ਕਰਾ ਸਕਦੇ ਹਾਂ। ਤੇ ਪਹਿਲੇ ਵਾਲੇ ਪੋਡਕਾਸਟ 'ਚ ਕੀ ਕਹਿ ਰਹੀ ਹੈ, ਉਹ ਵੀ ਜ਼ਰਾ ਸੁਣ ਲਓ।
ਹੂੰ।
ਹਾਂ, ਤੇ ਮੈਂ ਮੈਂ ਕਿਉਂ ਨਹੀਂ ਕਦਮ ਚੱਕ ਰਹੀ ਸੀ ਵੀ ਇਹਨੂੰ ਛੱਡਾਂ ਮੈਂ? ਮੈਨੂੰ ਇਹ ਡਰ ਬਹਿ ਗਿਆ, ਮੈਂ ਕਿਹਾ ਮੈਂ ਨਹੀਂ ਹੋਊਂਗੀ। ਮੇਰੇ ਮਨ ਦੇ ਵਿੱਚ ਇਹ ਗੱਲ ਬਾਤ ਸੀ ਉਹਨੇ ਕੁੱਟ-ਕੁੱਟ ਕੇ ਦਿਮਾਗ 'ਚ ਪਾਤੀ ਬਾਈ।
ਦਿਮਾਗ 'ਚ।
ਉਦੋਂ ਹੁਣ ਬੱਚੇ ਬੁੱਧ 'ਚ ਨਹੀਂ ਇੰਨਾ ਪਤਾ ਹੁੰਦਾ ਹਨਾ। ਇਹ ਤਾਂ ਕਦੋਂ ਮੈਂ ਕਦਮ ਚੱਕਿਆ ਬਾਈ, ਮੈਂ ਤੁਹਾਨੂੰ ਦੱਸਦੀ ਹਾਂ। ਮੇਰਾ ਚਲੋ ਆਪਣੇ ਬੱਚਾ ਹੋ ਗਿਆ, ਸਭ ਕੁਝ ਹੋ ਗਿਆ ਹਨਾ, ਕੁੱਟ ਮਾਰ 'ਚ ਮੈਂ ਘਰਦਿਆਂ ਨੂੰ ਕੁਛ ਨਾ ਦੱਸਿਆ।
ਸੁਣ ਲਿਆ ਤੁਸੀਂ ਕੀ ਕਿਹਾ? ਇਹ ਹੁਣੇ ਕਹਿ ਰਹੀ ਹੈ ਵੀ ਮੇਰੇ ਘਰ ਵਾਲੇ ਮੇਰੇ ਮਨ 'ਚ ਡਰ ਬਿਠਾਇਆ ਹੋਇਆ ਸੀ ਵੀ ਜੇ ਤੂੰ ਕਿਸੇ ਦੂਜੇ ਬੰਦੇ ਵੱਲ ਦੇਖੇਂਗੀ ਜਾਂ ਦੂਜੇ ਬੰਦੇ ਵੱਲ ਜਾਏਂਗੀ ਤਾਂ ਤੂੰ ਅੰਨੀ ਹੋ ਜਾਏਂਗੀ, ਠੀਕ ਹੈ। ਪੋਡਕਾਸਟਰ ਨੇ ਸਵਾਲ ਕੋਈ ਹੋਰ ਪੁੱਛਿਆ ਸੀ ਵੀ ਕਿਰਨਾ ਤੂੰ ਇਹ ਕੀ ਕਰ ਲਿਆ, ਆਪਣੀ ਜ਼ਿੰਦਗੀ ਦੇ ਵਿੱਚ ਕੀ ਜ਼ਹਿਰ ਘੋਲ ਲਿਆ, ਤੇ ਉਹਦੇ ਜਵਾਬ ਦੇ ਵਿੱਚ ਇਹਨੇ ਇਹ ਜਵਾਬ ਦਿੱਤਾ ਹੈਗਾ ਵੀ ਮੇਰੇ ਘਰ ਵਾਲੇ ਨੇ ਮੈਨੂੰ ਇਹ ਡਰ ਪਾਇਆ ਹੋਇਆ ਸੀ ਵੀ ਉੱਥੇ ਬੱਸ ਸਟੈਂਡ ਦੇ ਕੋਲ ਕੋਈ ਜੋੜਾ ਜਾ ਰਿਹਾ ਸੀ, ਜਨਾਨੀ ਅੰਨੀ ਸੀ ਤੇ ਇਹਦੇ ਘਰ ਵਾਲੇ ਨੇ ਕਿਹਾ ਵੀ ਉਹ ਜਨਾਨੀ ਕਿਸੇ ਹੋਰ ਬੰਦੇ ਵੱਲ ਵਗ ਗਈ ਸੀ ਤੇ ਉਹ ਬਾਅਦ ਚੋਂ ਅੰਨੀ ਹੋ ਗਈ ਤਾਂ ਮੈਨੂੰ ਡਰ ਪੈ ਗਿਆ, ਠੀਕ ਹੈ। ਸਵਾਲ ਕੀ ਪੁੱਛਿਆ ਸੀ, ਇਹ ਜਵਾਬ ਕੀ ਦਿੰਦੀ ਪਈ ਹੈ? ਹੱਦ ਹੈ ਕਿਰਨਾ, ਕੀ ਡਰਾਮੇਬਾਜ਼ੀ ਲਾਈ ਹੋਈ ਹੈ। ਤੈਨੂੰ ਮੈਂ ਸਹੀ ਮਾਇਨੇ ਦੇ ਵਿੱਚ ਅੱਜ ਤੱਕ ਮੈਂ ਤੇਰੇ ਤੇ ਨਾ ਬਹੁਤ ਘੱਟ ਵੀਡੀਓਜ਼ ਬਣਾਈਆਂ। ਅੱਜ ਜਦੋਂ ਪਿੱਛੇ ਹੜ੍ਹਾਂ ਵਾਲਾ ਮੁੱਦਾ ਹੋਇਆ ਜਾਂ ਤੂੰ ਝੂਠਾ ਰੋਣ ਦਾ ਜਾਂ ਡਿਪਰੈਸ਼ਨ ਦਾ ਡਰਾਮਾ ਕੀਤਾ, ਉਦੋਂ ਇੱਕ ਦੋ ਵੀਡੀਓਜ਼ ਪਾਈਆਂ ਹੈਗੀਆਂ, ਬਟ ਤੂੰ ਤਾਂ ਮੈਂ ਦੇਖਿਆ ਵੀ Meenu SeeRA ਦੇ ਬਰਾਬਰ ਹੀ ਹੈ, ਠੀਕ ਹੈ। ਤੁਸੀਂ ਦੋਨੇ ਇੱਕੋ ਜਿਹੀਆਂ ਹੋ।
ਘਰ ਵਾਲਾ ਬਾਈ, ਮੈਂ ਤਾਂ ਪਹਿਲਾਂ ਤਾਂ ਘਰ ਵਾਲੀ ਦੀ ਗੱਲ ਦੱਸਦੀ ਹਾਂ।
ਹੂੰ।
ਮੇਰੀ ਨਾ ਦੂਜੀ ਮੈਰਿਜ ਆ, ਪਹਿਲਾਂ ਮੈਂ ਬਹੁਤ ਔਖੀ ਸੀਗੀ, ਠੀਕ ਹੈ, ਬਹੁਤ ਦੁੱਖ ਦਰਦ ਦੇਖਿਆ ਮੈਂ, ਪਰ ਦੋ ਹਜ਼ਾਰ ਤੇਰਾਂ ਦੇ ਵਿੱਚ ਨਾ ਮੇਰੇ ਘਰ ਵਾਲਾ ਮੈਨੂੰ ਇਹ ਵਾਲਾ ਮਿਲਦਾਗਾ ਤੇ ਬਾਈ ਦੁੱਖ ਹੀ ਟੁੱਟ ਗਿਆ। ਮੈਂ ਕਹਿੰਦੀ ਹਾਂ ਐਡਾ ਨਾ
ਹੁਣ ਇੱਥੇ ਕਹਿ ਰਹੀ ਹੈ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਦਾ ਦੂਜਾ ਘਰ ਵਾਲਾ ਇਹਨੂੰ ਮਿਲਦਾ, ਉਸ ਤੋਂ ਬਾਅਦ ਇਹਦੇ ਦੁੱਖ ਟੁੱਟ ਗਏ, ਠੀਕ ਹੈ। ਜਿਹੜੀ ਇਹਨੇ ਰੀਲ ਪਾਈ ਹੈ ਐਨੀਵਰਸਰੀ ਦੀ, ਉਸ ਹਿਸਾਬ ਨਾਲ ਵੀ ਇਹ ਬਾਰਾਂ ਸਾਲ ਗਿਣਾ ਰਹੀ ਹੈ ਤੇ ਦੋ ਹਜ਼ਾਰ ਤੇਰਾਂ ਹੀ ਬਣਦਾ ਹੈ, ਬਟ ਜਿਹੜੀਆਂ ਅੱਗੇ ਦੀਆਂ ਸਟੇਟਮੈਂਟਸ ਹੈਗੀਆਂ ਉਸ ਹਿਸਾਬ ਨਾਲ ਤਾਂ ਕਿਸੇ ਪਾਸੋਂ ਵੀ ਦੋ ਹਜ਼ਾਰ ਤੇਰਾਂ ਬਣਦਾ ਹੀ ਨਹੀਂ ਹੈ।
ਹੂੰ।
ਕਹਿੰਦੀ ਨਹੀਂ, ਕਹਿੰਦੀ ਬਾਈ ਇਹ ਇਹਨੂੰ ਵੀ ਪਹਿਲੀ ਦਰਜੇ 'ਚ ਪਿਆਰ ਪਿਊਰ ਜਿਹਾ ਹੋ ਗਿਆ ਜਿਹੜਾ ਕਹਿੰਦੇ ਹੁੰਦੇ ਆ, ਭਰਾਵਾ ਮੈਨੂੰ ਵੀ ਹੋ ਗਿਆ, ਇਹਦੇ ਵਿੱਚ ਕੋਈ ਸੰਗ ਸ਼ਰਮ ਨਹੀਂ ਹੈਗੀ।
ਹੂੰ। ਅੱਛਾ।
ਬਸ ਉਹਦੇ ਦੇ ਅਸੀਂ ਇੱਕ ਦੂਜੇ ਦੇ ਭਰਾਵਾ ਦਿਲ 'ਚ ਬਹਿ ਗਏ, ਮੈਂ ਸਾਰੀਆਂ ਗੱਲਾਂ ਦੱਸਤੀਆਂ, ਇਹ ਬੰਦੇ ਨੇ ਹਿੱਕ ਨਾਲ ਲਾਈਆਂ ਗੱਲਾਂ ਤੇ ਚਲੋ ਸਾਡੀ ਹਨਾ ਆਪਾਂ ਵਿਆਹ ਹੋ ਗਿਆ, ਚਲੋ ਵਧੀਆ ਹੋ ਗਿਆ, ਐਲਬਮ ਵਗੈਰਾ ਸਭ ਕੁਝ ਆਪਾਂ ਕਰ ਲਿਆ।
ਹੂੰ।
ਬਾਈ ਮੁੜ ਕੇ ਜਿਹੜੇ ਕਮਰੇ 'ਚ ਮੈਂ ਰਹਿੰਦੀ ਸੀ ਨਾ, ਜਿੱਥੇ ਮੈਂ ਰਹਿੰਦੀ ਸੀ, ਬੰਦਾ ਮੇਰੇ ਨਾਲ ਉੱਥੇ ਹੀ ਆ ਕੇ ਰਿਹਾ ਬਾਈ।
ਹੁਣ ਤੁਸੀਂ ਸੁਣਿਆ ਕਿਰਨਾ ਨੂੰ ਤੇ ਇਹਦੇ ਘਰ ਵਾਲੇ ਨੂੰ ਪਹਿਲੀ ਨਜ਼ਰ ਦਾ ਪਿਆਰ ਹੋ ਗਿਆ। ਚਲੋ ਬਹੁਤ ਵਧੀਆ, ਵਿਆਹ ਹੋ ਗਿਆ, ਘਰ ਵਸ ਗਿਆ, ਰਾਜੀ ਖੁਸ਼ੀ ਵਸੋ, ਠੀਕ ਹੈ ਜੀ। ਤੇ ਕਿਰਨਾ ਕਹਿ ਰਹੀ ਹੈ ਵੀ ਜਿੱਥੇ ਮੈਂ ਕਿਰਾਏ ਤੇ ਰਹਿੰਦੀ ਸੀ, ਮੇਰਾ ਬੰਦਾ ਵੀ ਉੱਥੇ ਹੀ ਮੇਰੇ ਨਾਲ ਆ ਕੇ ਰਹਿਣ ਲੱਗ ਗਿਆ। ਚਲੋ ਗੁੱਡ ਹੈ।
ਅੱਛਾ।
ਤੇ ਦੋਨੇ ਭਰਾਵਾ ਭਰਾ ਕੇ ਰੱਖ ਲਏ, ਫਿਰ ਕਿਧਰੇ ਮੰਜੇ ਕੀ ਜੁੱਲੀਆਂ ਕੀ ਜਿਹੜਾ ਕੁਛ ਘਰ ਦਾ ਹੁੰਦਾ ਲੱਲਾ ਪੱਪਾ, ਕਮਰਾ ਦਾ ਸਾਹ ਹੀ ਨਾ ਆਵੇ।
ਹੂੰ। ਇੰਨਾ ਪਤਾ ਸਮਾਨ ਵਾਲੇ
ਮੈਂ ਕਿਹਾ ਬਾਈ ਜੀ, ਬਾਈ ਹਕੀਕਤ ਜਮਾ ਹਕੀਕਤ। ਫਿਰ ਅਸੀਂ ਬਾਈ ਅਠਾਰਾਂ ਸਾਲ ਰਹਿੰਦੇ ਹਾਂ ਉਹ ਮਕਾਨ ਦੇ ਵਿੱਚ।
ਉਸੇ 'ਚ। ਵਾਹ।
ਹਾਂਜੀ ਵਾਲੀ ਬਾਈ, ਫਿਰ ਇਹ ਬੰਦੇ ਨੇ ਆ ਕੇ ਐ
ਆ ਆਇਆ ਹੁਣ ਵੱਡਾ ਝੂਠ। ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਦਾ ਵਿਆਹ ਹੋਇਆ, ਦੋ ਹਜ਼ਾਰ ਪੱਚੀ ਦੇ ਵਿੱਚ ਬਾਰਾਂ ਸਾਲ ਹੋਏ, ਠੀਕ ਹੈ। ਇਹਦਾ ਘਰ ਵਾਲਾ ਉਸੇ ਕਿਰਾਏ ਦੇ ਕਮਰੇ 'ਚ ਇਹਦੇ ਨਾਲ ਰਹਿਣ ਲੱਗ ਗਿਆ। ਅਗਲੇ ਨੇ ਘਰ ਸਵਾਰਿਆ, ਜੁੱਲੀ ਬਿਸਤਰੇ ਲਿਆਂਦੇ, ਸਿਲੰਡਰ ਲਿਆਂਦੇ, ਹੋਰ ਬੜੇ ਕੰਮ ਕੀਤੇ, ਲੇਕਿਨ ਅਠਾਰਾਂ ਸਾਲ ਉਹ ਕਿਸ ਤਰ੍ਹਾਂ? ਟੋਟਲ ਮਿਲੇ ਨੂੰ ਬਾਰਾਂ ਸਾਲ ਹੋਏ ਹੈ ਤੇ ਤੁਸੀਂ ਉਸੇ ਕਮਰੇ ਦੇ ਵਿੱਚ ਅਠਾਰਾਂ ਸਾਲ ਕਿਸ ਤਰ੍ਹਾਂ ਰਹੇ? ਜੇ ਤੇਰੇ ਉਸ ਸਟੇਟਮੈਂਟ ਦੇ ਹਿਸਾਬ ਨਾਲ ਚੱਲੀਏ ਵੀ ਤੂੰ ਦੋ ਹਜ਼ਾਰ ਅੱਠ ਦੇ ਵਿੱਚ ਵੱਖ ਹੋਈ ਸੀ, ਤਾਂ ਵੀ ਅਠਾਰਾਂ ਸਾਲ ਨਹੀਂ ਬਣਦੇ। ਇਹ ਮੈਂ ਕਹਿ ਰਹੀ ਹਾਂ, ਤੁਸੀਂ ਦੋ ਹਜ਼ਾਰ ਇੱਕ ਤੋਂ ਵੀ ਲਾ ਲੋਗੇ ਨਾ, ਤਾਂ ਵੀ ਅਠਾਰਾਂ ਸਾਲ ਨਹੀਂ ਬਣਦੇ, ਠੀਕ ਹੈ ਜੀ। ਦੋ ਹਜ਼ਾਰ ਇੱਕ ਚ ਕਿਰਾਏ ਤੇ ਕਮਰਾ ਲਿਆ, ਕਿਉਂਕਿ ਉਹ ਪਹਿਲਾਂ ਇਹਦਾ ਇੰਟਰਵਿਊ ਸੁਣੋ ਤੁਸੀਂ, ਇਹ ਮਹੰਤਾ ਕੋਲ ਰਹੀ, ਕਿਸੇ ਜਨਾਨੀਆਂ ਦੇ ਕੋਲ ਰਹੀ, ਠੀਕ ਹੈ। ਕਿਰਾਏ ਦੇ ਕਮਰੇ 'ਚ ਤਾਂ ਇਹ ਬਾਅਦ ਵਿੱਚ ਆਈ। ਇੰਨਾ ਹੀ ਨਹੀਂ, ਹੋਰ ਵੀ ਅੱਗੇ ਕਾਰਨ ਹੈਗੇ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋਗੇ ਵੀਡੀਓ।
ਜਦੋਂ ਵੀ ਹਨਾ ਸਾਡੇ ਵਿਆਹ ਨੂੰ ਹੋ ਗਏ ਸੀ ਤਿੰਨ ਕੁ ਚਾਰ ਕੁ ਸਾਲ, ਫਿਰ ਮੈਂ ਮਾਤਾ ਦੀ ਨਾ ਮੂਰਤੀ ਲਿਆਉਣੀ ਆ ਧੁਰ ਪਟਿਆਲੇ ਤੋਂ ਛੋਟੀ ਜੀ। ਮੈਂ ਉਹਨੂੰ ਕਿਹਾ ਚੱਲ ਮੇਰੇ ਨਾਲ ਕਿਰਾਏ ਤੇ ਰਹਿ, ਮੈਂ ਕਿਹਾ ਮੈਂ ਉਹਨੂੰ ਮਿਹਣਾ ਮਾਰ ਕੇ ਲਿਆਈ, ਮੈਂ ਉਹਨੂੰ ਕਿਰਾਏ ਤੇ ਰੱਖਿਆ ਬਾਈ। ਮੇਰੇ ਘਰੇ ਵਿਚਾਰੀ ਰਹੀ ਛੇ ਕੁ ਮਹੀਨੇ ਕਿਰਾਏ ਤੇ।
ਕਾਲੀ ਮਾਤਾ।
ਮੈਂ ਕਿਹਾ ਕਾਲੀ ਮਾਤਾ ਕਿਰਾਏ ਤੇ ਰਹੀ। ਮੈਂ ਕਿਹਾ ਜੇ ਮੈਂ ਕਿਰਾਏ ਤੇ ਆ ਤਾਂ ਤੂੰ ਵੀ ਕਿਰਾਏ ਤੇ ਆ, ਮੈਂ ਕਿਹਾ। ਤੇ ਫਿਰ ਬਈ ਉਹਨੇ ਮੇਰਾ ਘ- ਮੈਨੂੰ ਜਗ੍ਹਾ ਲੈ ਕੇ ਦਿੱਤੀ ਮਾਤਾ ਨੇ, ਕਿਧਰੋਂ ਹੀ ਆ ਗਏ ਬਈ ਪੈਸੇ, ਕਿਉਂਕਿ ਮੇਰੇ ਘਰ ਵਾਲਾ ਬਈ ਮਿਹਨਤੀ ਬਹੁਤ ਆ ਬੰਦਾ। ਚਲੋ ਗੱਲਬਾਤ ਕੀਤੀ ਤੇ ਉਦੋਂ ਬੇੜਾ ਬਹਿ ਗਿਆ, ਮੈਂ ਆਹ ਲੋਕਡਾਊਨ ਲੱਗ ਗਿਆ, ਟਿਕਟੋਕ ਹੀ ਬੰਦ ਹੋ ਗਿਆ।
ਟਿਕਟੋਕ ਵੀ ਬੰਦ ਹੋ ਗਿਆ।
ਫਿਰ ਅਸੀਂ ਚਲੋ ਇੱਧਰ ਹਨਾ ਬਈ ਅਸੀਂ ਆਪਦਾ ਮਕਾਨ ਪਾਉਂਦੇ ਆ, ਬੜਾ ਸਟਰਗਲ ਕੀਤਾ ਸੀ ਜ਼ਿੰਦਗੀ ਦੇ ਵਿੱਚ।
ਕਿੱਥੇ ਹੁਣ ਤੁਹਾਡਾ ਮੁੰਡਾ ਥਾਂ ਤੇ?
ਮਕਾਨ ਤਾਂ ਨਹੀਂ ਚੱਲ ਆਪਾਂ ਦੱਸਦੇ ਕਿਤੇ, ਆਪਾਂ ਆਪਦਾ ਮਕਾਨ
ਹੁਣ ਇੱਥੇ ਮੈਂ ਦੋ ਪੋਡਕਾਸਟਾਂ ਦੀਆਂ ਕਲਿੱਪਾਂ ਲਾਈਆਂ। ਇੱਕ ਪਾਸੇ ਇਹ ਕਹਿ ਰਹੀ ਹੈ ਵਿਆਹ ਨੂੰ ਹਜੇ ਤਿੰਨ ਚਾਰ ਸਾਲ ਹੋਏ ਸੀ ਤੇ ਅਸੀਂ ਜਗ੍ਹਾ ਬਣਾ ਲਈ, ਠੀਕ ਹੈ। ਕਾਲੀ ਮਾਤਾ ਦੀ ਮੂਰਤੀ ਲੈ ਕੇ ਆਈ, ਫੋਟੋ ਲੈ ਕੇ ਆਈ, ਛੇ ਮਹੀਨੇ ਨੂੰ ਇਹਨੇ ਮਾਤਾ ਨੂੰ ਕਿਰਾਏ ਤੇ ਰੱਖਿਆ, ਠੀਕ ਹੈ। ਚਲੋ ਮਹਾਮਾਈ ਨੇ ਇਹਦਾ ਸਾਥ ਦਿੱਤਾ, ਬਹੁਤ ਵਧੀਆ, ਇਹਦੀ ਛੱਤ ਆਪਣੀ ਬਣ ਗਈ, ਠੀਕ ਹੈ। ਦੋ ਹਜ਼ਾਰ ਤੇਰਾਂ ਦੇ ਵਿੱਚ ਵਿਆਹ ਹੋਇਆ ਸੀ, ਮੰਨ ਲਓ ਸਤਾਰਾਂ ਅਠਾਰਾਂ ਦੇ ਵਿੱਚ ਇਹਨਾਂ ਨੇ ਜਗ੍ਹਾ ਬਣਾ ਲਈ। ਫਿਰ ਇਹ ਕਹਿ ਰਹੀ ਹੈ ਜਦੋਂ ਟਿਕਟੋਕ ਬੰਦ ਹੋਇਆ ਸੀ, ਆਲਮੋਸਟ ਉਹੀ ਤਰੀਕਾ ਬਣਦੀਆਂ ਹੈਗੀਆਂ, ਅਠਾਰਾਂ ਉੱਨੀ ਵੀਹ ਦੇ ਵਿੱਚ ਵਿੱਚ ਇਹਨਾਂ ਦੀ ਜਗ੍ਹਾ ਬਣ ਗਈ ਸੀ, ਠੀਕ ਹੈ। ਦੋ ਹਜ਼ਾਰ ਤੇਰਾਂ ਦੇ ਵਿੱਚ ਵਿਆਹ, ਅਠਾਰਾਂ ਉੱਨੀ ਵੀਹ ਦੇ ਵਿੱਚ ਜਗ੍ਹਾ, ਠੀਕ ਹੈ। ਤੇ ਅਠਾਰਾਂ ਸਾਲ ਉਸ ਕਿਰਾਏ ਦੇ ਕਮਰੇ ਦੇ ਵਿੱਚ ਇਹ ਕਿੱਦਾਂ ਰਹੀ, ਮੈਨੂੰ ਇਹ ਦੱਸੋ, ਠੀਕ ਹੈ। ਅਠਾਰਾਂ ਸਾਲ ਦੀ ਤਾਂ ਕੋਈ ਗਿਣਤੀ ਨਹੀਂ ਬਣਦੀ। ਇਹਦੇ ਮੁੰਡੇ ਦੀ ਏਜ ਦੇ ਵਿੱਚ ਕਨਫਿਊਜ਼ਨ ਵੀ ਜਦੋਂ ਇਹਨੇ ਛੱਡਿਆ ਉਹ ਤਿੰਨ ਸਾਲ ਦਾ ਸੀ ਕਿ ਦਸ ਸਾਲ ਦਾ ਸੀ, ਕਿਉਂਕਿ ਸਾਲ ਦੋ ਸਾਲ ਦੇ ਫਰਕ ਦਾ ਬੱਚੇ ਦਾ ਨਹੀਂ ਪਤਾ ਲੱਗਦਾ, ਨਹੀਂ ਯਾਦ ਰਹਿੰਦਾ। ਲੇਕਿਨ ਇੱਕ ਬੱਚਾ ਛੋਟਾ ਹੋਵੇ ਤਿੰਨ ਸਾਲ ਦਾ, ਠੀਕ ਹੈ, ਉਹ ਬਹੁਤ ਛੋਟਾ ਹੈ। ਦਸ ਦਸ ਸਾਲ ਦਾ ਬੱਚਾ ਕੀ ਹੁੰਦਾ, ਸੰਭਲ ਜਾਂਦਾ, ਉਹਨੂੰ ਸੁਰਤ ਆ ਜਾਂਦੀ ਹੈਗੀ ਹੈ। ਇਹ ਖੁਦ ਹੀ ਆਪਣੀ ਗੱਲਾਂ ਦੇ ਵਿੱਚ ਕਨਫਿਊਜ਼ ਹੈਗੀ ਹੈ, ਦੱਸੋ।
ਪਾ ਲਿਆ, ਕਿਸੇ ਪਿੰਡ 'ਚ ਹੀ ਪਾ ਲਿਆ।
ਅੱਛਾ।
ਤੇ ਸਟਰਗਲ ਬਹੁਤ ਕੀਤਾ ਬਈ ਜ਼ਿੰਦਗੀ ਦੇ ਵਿੱਚ, ਸੰਘਰਸ਼ ਕੀਤਾ ਮੈਂ ਪੂਰਾ।
ਸਟਰਗਲ ਸਟਰਗਲ ਹਾਂ।
ਉਹੀ ਤੁਸੀਂ ਆਪਦੀ ਅੰਗਰੇਜ਼ੀ ਭੁੱਖ ਬੋਲੀ ਜਾਓ, ਮੈਨੂੰ ਕੋਈ ਟੈਨਸ਼ਨ ਨਹੀਂ ਭਰਾਵਾ, ਮੈਂ ਤਾਂ
ਆਹ ਪੋਡਕਾਸਟਰ ਦੀ ਇੱਜ਼ਤ ਹੈਗੀ ਹੈ, ਤੁਸੀਂ ਆਪਣੀ ਅੰਗਰੇਜ਼ੀ ਭੌਂਕੋ, ਫਿਰ ਕਹਿੰਦੀ ਬੋਲੋ, ਠੀਕ ਹੈ। ਇਹ ਜਿਹੜੇ ਵਰਡ ਉਲਟੇ ਸਿੱਧੇ ਬੋਲਦੀ ਹੈ ਨਾ, ਇਹ ਜਾਣ ਬੁੱਝ ਕੇ ਬੋਲਦੀ ਹੈ, ਕਿਉਂਕਿ ਕਈ ਵਾਰ ਇਹਦੇ ਲਾਈਵ ਦੇ ਵਿੱਚ, ਕਈ ਵਾਰ ਇਹਦੀ ਵੀਡੀਓਜ਼ ਦੇ ਵਿੱਚ ਇਹਨੂੰ ਮੈਂ ਸਾਫ਼ ਸ਼ਬਦ ਬੋਲਦੇ ਹੋਏ ਸੁਣਿਆ। ਕੋਈ ਨਹੀਂ, ਗਾਂਹ ਜਦੋਂ ਇੱਥੇ ਵੀਡੀਓ ਬਣਾਵਾਂਗੇ ਨਾ, ਤੁਹਾਨੂੰ ਪ੍ਰੂਫ ਵੀ ਦੇ ਦਾਂਗੇ, ਠੀਕ ਹੈ। ਇੱਕ ਤਾਂ ਮੈਂ ਦੇ ਦਿੱਤਾ ਵੀ ਓਰੀਜਨਲ ਇੱਥੋਂ ਬੋਲਿਆ ਜਾਂਦਾ ਹੈ, ਡਿਪਰੈਸ਼ਨ, ਸਟਰਗਲ, ਇਹ ਚੀਜ਼ਾਂ ਇੱਥੋਂ ਨਹੀਂ ਬੋਲੀਆਂ ਜਾਂਦੀਆਂ। ਇਹ ਬਹੁਤ ਡਰਾਮੇਬਾਜ਼ ਔਰਤ ਹੈ, ਇੱਕ ਇਹ ਤੇ ਇੱਕ Meenu SeeRA। ਆਹ ਰੀਲ ਇਹਨੇ ਦੀਵਾਲੀ ਵਾਲੇ ਦਿਨ ਪਾਈ ਸੀ, ਜਿਹਦਾ ਸਾਰਾ ਰੋਲਾ ਛਿੜਿਆ ਹੋਇਆ, ਜਿਹਦੇ ਵਿੱਚ ਇਹ ਕਹਿ ਰਹੀ ਹੈ ਵੀ ਲੋਕਾਂ ਨੇ ਮੈਨੂੰ ਬੈਡ ਕਮੈਂਟ ਕੀਤੇ, ਮੈਨੂੰ ਲੋਕੀ ਕਹਿ ਰਹੇ ਹੈ ਗਿੱਟੇ ਕਾਲੇ ਹੈ, ਯੇ ਵੋ, ਤੂੰ ਕਾਲੀ ਹੈ। ਕਿਰਨਾ, ਪਹਿਲਾਂ ਮੈਨੂੰ ਇਹ ਗੱਲ ਦੱਸੀ, ਇਹ ਕੋਈ ਨਵੀਂ ਗੱਲ ਹੈ?
ਪਹਿਲਾਂ ਤਾਂ ਤੁਸੀਂ ਇਸੇ ਚੀਜ਼ਾਂ ਨੂੰ ਪੋਡਕਾਸਟ ਦੇ ਵਿੱਚ ਹੁੰਮ ਕੇ ਦੱਸਦੀਆਂ ਹੋ ਵੀ ਲੋਕੀ ਸਾਨੂੰ ਐਂ ਕਹਿ ਰਹੇ ਸੀ, ਐਂ ਕਹਿ ਰਹੇ ਸੀ। Meenu SeeRA ਵੀ ਕੀ ਕਹਿੰਦੀ ਸੀ? ਹਾਂ, ਜਦੋਂ ਮੇਰੀ ਰੀਲ ਵਾਇਰਲ ਹੋਈ ਤੇ ਮੈਨੂੰ ਲੋਕਾਂ ਨੇ ਮੈਸੇਜ ਕੀਤੇ ਵੀ ਤੇਰੀ ਰੀਲ ਰੋਸਟ ਕੀਤੀ ਹੋਈ ਹੈ। ਉਦੋਂ ਤਾਂ ਤੁਸੀਂ ਬੜਾ ਖੁਸ਼ ਹੁੰਦੀ ਹੋ, ਕਿਉਂਕਿ ਤੁਹਾਨੂੰ ਉਦੋਂ ਫੋਲੋਅਰਸ, ਸਬਸਕ੍ਰਾਈਬਰ ਸਭ ਕੁਝ ਚਾਹੀਦਾ ਹੁੰਦਾ, ਤੁਸੀਂ ਨਵੇਂ ਨਵੇਂ ਹੁੰਦੇ ਹੋ। ਤੇ ਅੱਜ ਤੁਸੀਂ ਲੋਕਾਂ ਨੂੰ ਧਮਕੀਆਂ ਦਵਾ ਰਹੇ ਹੋ। ਦੇਖੋਗੇ ਜ਼ਰਾ।
ਉਹ ਵੀਡੀਓ ਵਾਇਰਲ ਹੋ ਗਈ। ਉਹ ਜਦੋਂ ਮੈਂ ਚੈੱਕ ਕੀਤੀ ਰੀਲ, ਮੈਨੂੰ ਸਾਰਿਆਂ ਨੇ ਸੈਂਡ ਕੀਤੀਆਂ, ਰੋਸਟ ਕੀਤੀਆਂ ਹੋਈਆਂ। ਕਹਿੰਦੇ ਤੇਰੀ ਰੀਲ ਰੋਸਟ ਕਰੀ ਵੀ ਆ, ਦੇਖ ਕਿਸੇ ਨੇ ਮੁੰਡਿਆਂ ਨੇ, ਦੋ ਦੋ ਤਿੰਨ ਜਣੇ ਨੇ। ਜਦੋਂ ਮੈਂ ਦੇਖਿਆ ਪੰਜ ਮਿਲੀਅਨ, ਮੈਂ ਹੈਰਾਨ ਹੋ ਗਈ। ਮੈਂ ਇੰਨੀ ਖੁਸ਼ ਹੋਈ ਜਦੋਂ ਮੇਰੇ ਫਾਲੋਅਰ ਵੱਧ ਗਏ।
ਤੇ ਝੂਠ ਬਈ, ਆਪਣਾ ਰੰਗ ਹੈਗਾ ਕਾਲਾ, ਤੁਸੀਂ ਓਰੀਜਨਲ ਆਪਾਂ ਨੂੰ ਦੇਖ ਹੀ ਲਿਆ ਵੀ ਹੁਣ ਜਿਹੜਾ ਉਹ ਫਿਲਟਰ ਹੈ, ਫਿਲਟਰ ਤਾਂ ਕੱਲਾ ਮੂੰਹ ਤੇ ਲੱਗੂਗਾ ਨਾ।
ਹੂੰ ਹੂੰ
ਉਹ ਭਰਾਵਾ ਮੈਂ ਹੁਣ ਫਿਲਟਰ ਲਾ ਕੇ ਵੀਡੀਓ ਬਾਹਰ ਕੋ ਚਾੜ ਦਿੰਦੀ ਹੈਗੀ, ਤੇ ਉਹ ਕਈ ਵਾਰੀ ਮੇਰਾ ਨੱਚਣ ਨੂੰ ਜੀ ਕਰਦਾ ਬਾਈ, ਹੁਣ ਫਿਲਟਰ ਜਿਹੜਾ ਤਾਂ ਕੱਲਾ ਮੂੰਹ ਤੇ ਲੱਗੂ, ਹੁਣ ਗਿੱਟਾ ਤੇ ਥੋੜੀ ਲੱਗੂਗਾ। ਸਿੱਧੀ ਜਿਹੀ ਗੱਲ ਆ। ਉਹ ਬਾਈ ਮੈਂ ਇੱਕ ਨਾ ਰੀਲ ਬਣਾਤੀ ਨੱਚ ਕੇ, ਜਦੋਂ ਮੈਂ ਇੱਕ ਨੱਚ ਕੇ ਰੀਲ ਬਣਾਤੀ ਭਰਾਵਾ, ਇੱਕ ਤਾਂ ਮੇਰੇ ਸੁੱਖ ਨਾਲ ਲਾਲ ਸੂਟ ਪਾਇਆ, ਠੀਕ ਹੈ, ਲਾਲ ਸੂਟ ਦੇ ਵਿੱਚ ਕਾਲੇ ਕਾਲੇ ਗਿੱਟੇ।
ਅੱਛਾ। ਹਾਂ। ਯਾਰ ਜਮੀ ਨਹੀਂ ਸੰਗਦੀ ਪੈਰ ਤੋਂ ਬੋਲਣ ਲੱਗ।
ਲੈ ਸਹੀ ਹਕੀਕਤ ਹੈ ਬਾਈ, ਬਾਈ ਮੈਂ ਰੀਲ ਅਪਲੋਡ ਕਰਤੀ ਮੈਂ ਮੇਰੇ ਮੁੰਡੇ।
ਅੱਛਾ ਅੱਛਾ।
ਹੁਣ ਤੁਸੀਂ ਦੇਖਿਆ ਦੋਨੇ ਜਣੀਆਂ ਕਿਵੇਂ ਆਪਣੀਆਂ ਉਪਲਬਧੀਆਂ ਹੁੰਮ ਕੇ ਦੱਸ ਰਹੀਆਂ ਹੈਗੀਆਂ। ਉਹ ਕਹਿ ਰਹੀ ਹੈ ਮੇਰੇ ਚੋਲਾਂ ਵਾਲੀ ਰੀਲ ਵਾਇਰਲ ਹੋਈ ਤੇ ਮੈਨੂੰ ਦੋ ਤਿੰਨ ਮੁੰਡਿਆਂ ਨੇ ਰੋਸਟ ਕੀਤਾ, ਮੈਨੂੰ ਬੜੀ ਖੁਸ਼ੀ ਹੋਈ, ਮੇਰੇ ਫੋਲੋਅਰਸ ਵੱਧ ਗਏ। ਤੇ ਖੁਦ ਕਹਿ ਰਹੀ ਹੈ ਵੀ ਤੁਸੀਂ ਮੈਨੂੰ ਦੇਖ ਹੀ ਰਿਹਾ ਵੀ ਮੈਂ ਕਾਲੀ ਹੈਗੀ ਆ ਤੇ ਲੋਕੀ ਮੈਨੂੰ ਕਹਿ ਰਹੇ ਹੈ ਵੀ ਗਿੱਟਿਆਂ ਤੇ ਵੀ ਫਿਲਟਰ ਲਾਣਾ ਸੀ, ਇਹ ਉਹ। ਤੁਸੀਂ ਸਾਰਾ ਕੁਝ ਸੁਣ ਹੀ ਲਿਆ ਨਾ। ਉਦੋਂ ਤੁਸੀਂ ਇਹ ਚੀਜ਼ਾਂ ਤੇ ਖੁਸ਼ ਹੁੰਦੇ ਹੋ ਜਦੋਂ ਤੁਹਾਨੂੰ ਫੋਲੋਅਰਸ ਦੀ, ਸਬਸਕ੍ਰਾਈਬਰ ਦੀ ਜ਼ਰੂਰਤ ਹੈ। ਤੇ ਹੁਣ ਇੱਕ Meenu SeeRA ਹੈ ਜਿਹੜੀ ਆ ਕੇ ਰਿਪਲਾਈ ਦੇਣ ਲੱਗ ਜਾਂਦੀ ਹੈਗੀ ਹੈ, ਤੇ ਇਹ ਕਿਰਨਾ ਨੇ ਤਾਂ ਹੱਦ ਕਰਤੀ, ਇਹ ਦਵਾਨ ਲੱਗੀ ਹੈ ਧਮਕੀਆਂ। ਠੀਕ ਹੈ ਜੀ, ਆਹ ਦੇਖੋ ਜਿਹੜੀ ਇਹਨੇ ਉਸ ਤੋਂ ਬਾਅਦ, ਇਸ ਰੀਲ ਤੋਂ ਬਾਅਦ ਰੋ ਕੇ ਰੀਲ ਪਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਤੇ ਮੈਂ ਅੱਜ ਸਵੇਰੇ ਨਾ ਵੈਸੇ ਹੀ ਵੀਡੀਓ ਪਾਈ ਸੀਗੀ ਬਾਈ ਮੈਂ ਇੰਸਟਾਗ੍ਰਾਮ ਤੇ, ਤੇ ਸਾਰਿਆਂ ਨੇ ਕਿਹਾ, ਕਹਿੰਦੇ ਤੇਰੇ ਗਿੱਟੇ ਕਾਲੇ ਆ, ਤੂੰ ਆਈ ਆ, ਤੇਰੀ ਸ਼ਕਲ ਨਹੀਂ ਚੱਜਦੀ। ਬਹੁਤ ਭੈਣਾਂ ਨੇ, ਬਹੁਤ ਭਰਾਵਾਂ ਨੇ ਕਮੈਂਟ ਕੀਤੇ ਹਨਾ, ਤੇ
ਤੁਸੀਂ ਗੱਲ ਨੋਟ ਕੀਤੀ? ਆਂਸੂ ਇੱਥੇ ਦਾ ਇੱਥੇ ਹੈ, ਨਾ ਅੱਗੇ ਵਧਿਆ ਨਾ ਹੋਰ ਟਪਕਿਆ, ਬਸ ਆਂਸੂ ਵੀ ਸਟਿਲ ਹੋ ਕੇ ਬੈਠੇ ਹੋਏ ਹੈ। ਠੀਕ ਹੈ, ਮੈਂ ਅੱਜ ਇੱਕ ਰੀਲ ਪਾਈ ਸੀ, ਮੈਨੂੰ ਬੜੇ ਭੈਣ ਭਰਾਵਾਂ ਨੇ ਬੋਲਿਆ ਵੀ ਤੇਰੇ ਗਿੱਟੇ ਕਾਲੇ ਆ, ਇਹ ਵੋ so and so blah blah blah. ਠੀਕ ਹੈ ਕਿਰਨਾ, ਜਿਹੜੀ ਅੱਜ ਗੱਲ ਤੇ ਤੂੰ ਰੋ ਰਹੀ ਹੈ, ਤੇ ਆ ਛੇ ਕੁ ਮਹੀਨੇ ਪਹਿਲਾਂ ਤੂੰ ਉਸੇ ਗੱਲ ਤੇ ਹੱਸ ਰਹੀ ਸੀ। ਇਹ ਡਬਲ ਫੇਸ ਕਿਉਂ? ਇਹ ਡਬਲ ਨੀਤੀ ਕਿਉਂ? ਇਹ ਹਿਪੋਕ੍ਰੇਸੀ ਕਿਉਂ? ਦੇਖਿਓ ਜ਼ਰਾ,
ਅਪਲੋਡ ਕਰਤੀ ਦਿਲ ਦੁਲ ਲਾ ਕੇ, ਮੈਂ ਕਿਹਾ ਚੱਲ ਲੋਕ ਪਸੰਦ ਕਰਨਗੇ। ਭਰਾਵਾ ਉਹ ਤਾਂ ਪਹਿਲਾਂ ਹੀ ਕਿਸੇ ਦੇ ਗਿੱਟੇ 'ਚ ਜਾ ਵੱਜੀ। ਉਹ ਤਾਂ ਕਹਿੰਦੇ, ਉਹਨਾਂ ਨੇ ਕਮੈਂਟ ਕਰਤਾ, ਕਹਿੰਦੇ ਕਿਰਨਾ ਕਿ ਜਿਹੜਾ ਕਿ ਭੈਣੇ ਜਿਹੜਾ ਤੂੰ ਫਿਲਟਰ ਮੂੰਹ ਤੇ ਲਾਇਆ, ਜੇ ਕਿਤੇ ਮਾੜਾ ਜਿਹਾ ਵੀ ਤੂੰ ਗਿੱਟਿਆਂ ਤੇ ਲਾ ਲੈਂਦੀ ਨਾ, ਤੇ ਕਸਮ ਗੱਲ ਹੈ, ਕਹਿੰਦੇ ਦੁੱਖ ਹੀ ਟੁੱਟ ਜਾਂਦੇ। ਬਈ ਪਹਿਲਾਂ ਤਾਂ ਮੈਨੂੰ ਨਾ ਵੀ ਹੋਰੂ ਜਿਹਾ ਲੱਗਿਆ।
ਵੀ ਇਹ ਕਿਵੇਂ ਕਹਤਾ?
ਨਹੀਂ, ਮੈਂ ਆਖਿਆ ਯਾਰ ਵੀ ਗਿੱਟੇ, ਮੈਂ ਪਹਿਲਾਂ ਵੀਡੀਓ ਫਿਰ ਦੇਖੀ, ਮੈਂ ਮੈਂ ਵੇਂਦੀ ਨਹੀਂ, ਮੈਂ ਚੜਾ ਦਿੰਦੀ ਆ ਵੀਡੀਓ, ਮੁੜ ਕੇ ਆਪਾਂ ਕਾਹਦੇ ਵਾਸਤੇ ਦੇਖਣੀ?
ਅੱਛਾ, ਮੁੜ ਕੇ ਦੇਖਦੇ ਨਹੀਂ।
ਜਦੋਂ ਭਾਈ ਮੈਂ ਤਾਂ ਵੇਖਿਆ ਸੱਚੀ ਬਾਈ ਕਾਲੇ ਭੂਤ ਵਰਗੇ ਪੈਰ। ਸਹੀ ਗੱਲ।
ਤੇਰੇ ਖੁਦ ਦੇ ਪੈਰ ਤੈਨੂੰ ਕਾਲੇ ਭੂਤ ਵਰਗੇ ਲੱਗ ਸਕਦੇ ਐ, ਤੇ ਜੇ ਲੋਕਾਂ ਨੂੰ ਲੱਗੇ ਤੇ ਉਹਨਾਂ ਨੇ ਕਹਿਤਾ, ਉਹਨਾਂ ਨੇ ਕਮੈਂਟ ਕਰਤੇ, ਤੇ ਕਿੱਡੀ ਕੁ ਵੱਡੀ ਗੱਲ ਹੋ ਗਈ। ਨਾਲੇ ਕੋਈ ਨਵੀਂ ਗੱਲ ਤਾਂ ਨਹੀਂ ਹੈਗੀ, ਸ਼ੁਰੂ ਤੋਂ ਹੀ ਤੈਨੂੰ ਲੋਕੀ ਅਜੇ ਕਮੈਂਟ ਹੀ ਕਰ ਰਹੇ ਐ, ਫਨੀ ਤੌਰ ਤੇ ਤੈਨੂੰ ਲੈ ਰਹੇ ਹੈਗੇ ਐ। ਵਧੀਆ ਤੇਰਾ ਕੰਮ ਕਾਰ ਚੱਲ ਰਿਹਾ ਸੀ, ਆ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਤੂੰ ਕੰਟੀਨਿਊਸਲੀ ਡਰਾਮੇ ਕਰ ਰਹੀ ਹੈ। ਮੈਂ ਆਪਣੀਆਂ ਪਿਛਲੀ ਦੋ ਵੀਡੀਓਜ਼ 'ਚ ਦਿਖਾਇਆ ਹੈਗਾ ਕਿਸ ਤਰ੍ਹਾਂ ਤੂੰ ਇੱਕ ਦਿਨ ਕਹਿੰਦੀ ਹੈ ਮੈਂ ਡਿਪਰੈਸ਼ਨ 'ਚ ਆ, ਅਗਲੇ ਦਿਨ ਜਾ ਕੇ ਡਾਂਸ ਕਰਦੀ ਹੁੰਨੀ ਹੈ, ਪਾਰਟੀਆਂ ਕਰਦੀ ਹੁੰਨੀ ਹੈ। ਮਤਲਬ ਜਿਹੜਾ ਤੂੰ ਆ ਭੋਲਾਪਨ ਦਿਖਾ ਰਹੀ ਸੀ, ਠੀਕ ਹੈ, ਜੋ ਵੀ ਆ ਪੋਡਕਾਸਟ ਦੇ ਵਿੱਚ ਬੈਠ ਕੇ ਬੋਲ ਰਹੀ ਹੈ, ਵੈਸੇ ਤਾਂ ਤੇਰੇ ਕਾਫੀ ਝੂਠ ਮੈਂ ਗਿਣਾ ਤੇ, ਠੀਕ ਹੈ, ਮਤਲਬ ਇਹ ਸਾਰਾ ਕੁਝ ਫੇਕ ਹੈ।
ਠੀਕ ਹੈ? ਐਮ ਸੀ ਬੀ ਸੀ ਵਰਗੀਆਂ ਗਾਲਾਂ ਤੂੰ ਆਰਾਮ ਨਾਲ ਪੋਡਕਾਸਟ ਦੇ ਵਿੱਚ ਬਹਿ ਕੇ ਕੱਢ ਰਹੀ ਹੈ। ਸ਼ੁਰੂ ਦੇ ਵਿੱਚ ਜਿਹੜੀ ਇੰਟਰੋ ਹੈਗੀ ਹੈ, ਹਾਈਲਾਈਟਸ ਮੈਂ ਲਗਾਏ, ਉਹਦੇ ਵਿੱਚ ਮੈਂ ਦਿਖਾਇਆ ਹੈਗਾ, ਅੱਗੇ ਵੀ ਦਿਖਾ ਦੂੰਗੀ, ਠੀਕ ਹੈ? ਕੀ ਇਹ ਮੇਰੀ ਗੱਲ ਸੁਣੋ, ਭੋਲੀਆਂ ਭੋਲੀਆਂ ਜਨਾਨੀਆਂ ਦੇ ਕੰਮ ਹੈ? ਜ਼ਿਆਦਾ ਤੁਸੀਂ ਆਪਣੇ ਆਪ ਨੂੰ ਭੋਲਾ ਭਾਲਾ ਕਹੋ ਨਾ।
ਤੁਸੀਂ ਵੀਰੇ ਕਹੀ ਚੱਲੋ, ਠੀਕ ਹੈ, ਜੋ ਵੀ ਤੁਹਾਡੇ ਮਨ ਚ ਆਉਂਦੀ ਆ, ਪਰ ਮੈਂ ਕਿਸੇ ਨੂੰ ਮਾੜਾ ਨਹੀਂ ਬੋਲਦੀ ਵੀਰੇ। ਨਾ ਮੈਂ ਮਾੜਾ ਬੋਲਣਾ, ਨਾ ਮੈਨੂੰ ਮਤਲਬ ਆ ਮਾੜਾ ਬੋਲਣ ਦੀ। ਤੁਸੀਂ ਜਿਹਨੇ ਜਿਹਨੇ ਵੀ ਕਮੈਂਟ ਕੀਤੇ ਆ, ਭੈਣ ਭਰਾਵਾਂ ਨੇ, ਜਿਉਂਦੇ ਵਸਦੇ ਰਹੋ ਤੇ ਤੰਦਰੁਸਤੀ ਬਖਸ਼ੇ ਤੁਹਾਨੂੰ, ਚੜ੍ਹਦੀ ਕਲਾ ਚ ਰੱਖੇ। ਤੇ ਮੈਂ ਤਾਂ ਇੱਕ ਗੱਲ ਕਹਿੰਦੀ ਹਾਂ ਵੀਰੇ, ਤੁਸੀਂ ਅਗਲੇ ਦੇ ਰੰਗ ਰੂਪ ਨੂੰ ਨਾ ਪਰਖਿਆ ਕਰੋ, ਹਨਾ। ਕੋਈ ਲੋੜ ਨਹੀਂ ਕਿਸੇ ਦਾ ਦਿਲ ਦਿਖਾਉਣ ਦੀ। ਮੈਂ ਮੈਂ ਕਿਸੇ ਦਾ ਦਿਲ ਨਹੀਂ ਦਿਖਾਉਂਦੀ। ਮੈਂ ਅੱਜ ਤੱਕ ਮੈਂ ਕਦੇ ਕਿਸੇ ਨੂੰ ਮਾੜੀ ਨਹੀਂ ਕਹਿੰਦੀ। ਤੁਸੀਂ ਭੜਕਦੇ ਨੇ ਕਮੈਂਟ ਕਰ ਦਿੰਦੇ ਹੋ, ਕੋਈ ਵੀ ਕਮੈਂਟ ਕਰ, ਬਸ ਦੀਵਾਲੀ ਵਾਲੇ ਦਿਨ ਅਗਲੇ ਦਾ ਦਿਲ ਦਿਖਾਉਣਾ ਗਲਤ ਹੈ ਤੁਹਾਡੇ।
ਜਿੰਨਾ ਭੈਣ ਭਰਾਵਾਂ ਨੇ ਮਾੜੇ ਕਮੈਂਟ ਕੀਤੇ, ਕਰੀ ਜੋ, ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦੀ। ਹਾਂ ਹਾਂ, ਇਹ ਕਿਸੇ ਨੂੰ ਕੁਝ ਨਹੀਂ ਕਹਿੰਦੀ, ਇਹ ਸਿੱਧਾ ਆ ਕੇ ਧਮਕੀਆਂ ਦਿੰਦੀ ਹੈ ਤੇ ਧਮਕੀਆਂ ਦਵਾਉਂਦੀ ਹੈ। ਮੈਂ ਕਿਸੇ ਦਾ ਦਿਲ ਨਹੀਂ ਦਿਖਾਉਂਦੀ। ਅੱਛਾ ਕਿਰਨਾ, ਤੂੰ ਕਿਸੇ ਦਾ ਦਿਲ ਨਹੀਂ ਦਿਖਾਉਂਦੀ? ਜਦੋਂ ਤੇਰਾ ਤੀਜ ਵਾਲੇ ਪ੍ਰੋਗਰਾਮ ਤੇ ਦੋ ਜਨਾਨੀਆਂ ਦੇ ਨਾਲ ਪੰਗਾ ਪਿਆ ਸੀ, ਤੇ ਉਹਨਾਂ ਦੇ ਬੱਚਿਆਂ ਨੂੰ ਬਦਦੁਆਵਾਂ ਨਹੀਂ ਦਿੱਤੀਆਂ ਸੀ? ਉਹਨਾਂ ਦਾ ਉਹਦੇ ਨਾਲ ਦਿਲ ਨਹੀਂ ਦੁਖਿਆ ਸੀ? ਮੈਂ ਕਿਸੇ ਦਾ ਦਿਲ ਨਹੀਂ ਦਿਖਾਉਂਦੀ। ਆ ਜਿਹੜੀ ਹੁਣ ਧਮਕੀਆਂ ਦਵਾ ਕੇ ਕੰਮ ਕਰ ਰਹੀ ਹੈਗੀ ਹੈ, ਤੇ ਇਹਦੇ ਨਾਲ ਕਿੰਨਿਆਂ ਦਾ ਦਿਲ ਦੁਖੂਗਾ? ਜਿਹੜੇ ਲੋਕ ਤੈਨੂੰ ਪਸੰਦ ਕਰਦੇ ਉਹਨਾਂ ਦਾ ਦਿਲ ਨਹੀਂ ਦੁਖੂਗਾ ਵੀ ਸਾਡੀ ਕਿਰਨਾ ਭੈਣ ਕੀ ਕਰ ਰਹੀ ਹੈ? ਕਿਉਂਕਿ ਨੈਗੇਟਿਵ ਪੋਜ਼ਿਟਿਵ ਫੀਡਬੈਕ ਹਰ ਕ੍ਰੀਏਟਰ ਨੂੰ ਆਉਂਦਾ ਹੈ, ਸਾਨੂੰ ਵੀ ਆਉਂਦਾ ਹੈ। ਤੇ ਤੂੰ ਬੰਦੇ ਲਿਆ ਕੇ ਧਮਕੀਆਂ ਦਵਾ ਰਹੀ ਹੈ ਕਿਸ ਬੇਸ ਤੇ? ਠੀਕ ਹੈ ਵੀ ਨੈਗੇਟਿਵ ਕਮੈਂਟ ਆਏ, ਤੇਰੇ ਗਿੱਟਿਆਂ ਬਾਰੇ ਬੋਲਿਆ। ਭਾਜੀ, ਜਿਹੜੇ ਵੀ ਤੁਸੀਂ ਇਹਨਾਂ ਦੇ ਹੱਕ 'ਚ ਖੜ ਕੇ ਬੋਲ ਰਹੇ ਹੋ ਨਾ, ਆ ਮੇਰੀ ਜਿਹੜੀ ਮੈਂ ਵੀਡੀਓ ਬਣਾਈ ਹੈ, ਇਹ ਦੇਖੋ, ਇਹ ਖੁਦ ਆਪਣੇ ਕਾਲੇਪਨ ਤੇ ਗੱਲਾਂ ਕਰਦੀ ਹੈ, ਇਹ ਆਪਣੇ ਕਾਲੇ ਗਿੱਟਿਆਂ ਤੇ ਹੱਸਦੀ ਹੈਗੀ ਹੈ, ਠੀਕ ਹੈ? ਇਸੇ ਕਰਕੇ, ਇਹਨਾਂ ਚੀਜ਼ਾਂ ਕਰਕੇ ਇਹਨੂੰ ਵਿਊ ਆਉਂਦੇ ਆ। ਅੱਜ ਇਸੇ ਕਰਕੇ ਕਿਰਨ ਬਠਿੰਡਾ ਬਣੀ ਬੈਠੀ ਹੈ, ਠੀਕ ਹੈ? ਤੇ ਜਿਹੜੀਆਂ ਗੱਲਾਂ ਤੇ ਅੱਜ ਆ ਕੇ ਰਿਐਕਟ ਕਰਦੀ ਪਈ ਹੈ, ਹੱਦ ਹੁੰਦੀ ਭਾਜੀ। ਤੁਸੀਂ ਵੀ ਤੁਸੀਂ ਦੇਖ ਲਿਆ ਕਰੋ, ਕਿਸੇ ਨਾਲ ਤੁਰਨ ਤੋਂ ਪਹਿਲਾਂ ਚਾਰ ਬੰਦੇ ਨੂੰ ਚੱਜਦੇ ਜਾਣਨ ਕਿ ਲੱਗੇ ਗੁਲਾਬ ਸਿੱਧੂ ਇਹ ਉਹ ਆ ਲੋਕਾਂ ਨੇ ਇਹਨਾਂ ਨੂੰ ਸਿਰੇ ਚੜਾਇਆ ਹੋਇਆ। ਅੱਜ ਚੜਾ ਲਓ ਹੋਰ ਸਿਰੇ, ਇਹਨਾਂ ਨੂੰ ਦੇ ਦਿਓ ਹੋਰ ਦਸ ਅੱਠ ਦਸ ਮਿਲੀਅਨ ਹੋਰ ਵਿਊ ਦੇ ਦਿਓ। ਸੁਣੋ ਫਿਰ ਇਹਨਾਂ ਦੀ ਬੈਠ ਕੇ ਧਮਕੀਆਂ।
ਬੋਲੇ ਸੋ ਨਿਹਾਲ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਪਹੁੰਚੇ ਹਾਂ ਜੀ ਬਠਿੰਡੇ। ਸਾਡੀ ਭੈਣ ਕਿਰਨਾ ਜੀ ਔਰ ਸਾਡੀ ਭੈਣ ਪਰਮਜੀਤ ਕੌਰ ਜੀ ਤੇ ਸਾਡੇ ਵੀਰ ਜੱਗਾ ਤੇ ਬਰਗਾੜੀ ਤੇ ਸਾਡਾ ਕੀਰਤ ਮੱਲੀ ਵੀਰ ਤੇ ਸਾਡੇ ਭਾਜੀ ਵੀ ਨਾਲ ਹੀ ਆ। ਸੋ ਕਾਫੀ ਦਿਨਾਂ ਤੋਂ ਵੇਖਿਆ ਜਾ ਰਿਹਾ ਵੀ ਜਿਹੜੀ ਦੀਵਾਲੀ ਵਾਲੇ ਦਿਨ ਭੈਣ ਹੋਣਾਂ ਨੇ ਵੀਡੀਓ ਪਾਈ ਸੀ ਤੇ ਉਹਦੇ ਤੇ ਕਾਫੀ ਅਸੀਂ ਵੇਖਿਆ ਵੀ ਸਾਨੂੰ ਬੜਾ ਗਲਤ ਲੱਗਾ ਵੀ ਸਾਡੇ ਭੈਣ ਭਰਾਵਾਂ ਨੂੰ ਇਹ ਲੋਕ ਕਿੱਦਾਂ ਜਲੀਲ ਕਰਦੇ ਆ, ਗਲਤ ਸ਼ਬਦਾਵਲੀ ਵਰਤਦੇ ਆ, ਗਲਤ ਕਮੈਂਟ ਵਰਤਦੇ ਆ। ਸੋ ਉਸ ਸਿਲਸਿਲੇ ਵਿੱਚ ਸਾਡੀ ਦੋ ਚਾਰ ਦਿਨ ਪਹਿਲਾਂ ਹੀ ਭੈਣ ਨਾਲ ਵੀ ਗੱਲ ਹੋਈ ਤੇ ਸਾਡੇ ਭਾਈ ਦਵਿੰਦਰ ਸਿੰਘ ਸੰਤ ਸਿਪਾਹੀ ਤੇ ਸਾਡੇ ਬਾਬਾ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਤੁਸੀਂ ਕਿੱਦਾਂ ਦੀ ਗੱਲ ਕਰਤੀ, ਠੀਕ ਹੈ, ਵੀ ਭੈਣ ਨੇ ਦੀਵਾਲੀ ਵਾਲੇ ਦਿਨ ਰੀਲ ਪਾਈ ਸੀ ਤੇ ਸਾਡੇ ਲੋਕਾਂ ਨੂੰ ਲੋਕ ਗਲਤ ਕਮੈਂਟ ਕਰ ਰਹੇ ਹੈ। ਇਹ ਸਾਡੇ ਤੁਹਾਡੇ ਲੋਕ ਕਿੱਥੋਂ ਆ ਗਿਆ? ਕਿਰਨਾ ਵੀ ਸਾਡੇ ਆਪਣਿਆਂ ਦੇ ਵਿੱਚੋਂ ਹੀ ਹੈ, ਵਲੋਗਰ ਹੈ, ਠੀਕ ਹੈ, ਇਹਦਾ ਕੰਟੈਂਟ ਨਹੀਂ ਸਾਨੂੰ ਪਸੰਦ ਹੈਗਾ, ਅਲੱਗ ਗੱਲ ਹੈਗੀ ਹੈ, ਲੇਕਿਨ ਇਹ ਸਾਡੇ ਤੁਹਾਡੇ ਕਿੱਥੋਂ ਆ ਗਿਆ? ਇਹ ਵੰਡੀਆਂ ਪਾਉਣ ਵਾਲੀਆਂ ਗੱਲਾਂ ਕਿੱਥੋਂ ਆ ਗਈਆਂ? ਠੀਕ ਹੈ, ਲੇਕਿਨ ਕਮੈਂਟ ਜਿਹੜੇ ਕਰ ਰਹੇ ਆ ਲੋਕ, ਉਹ ਇਹਨੂੰ ਅੱਜ ਦੇ ਤਾਂ ਕਰ ਨਹੀਂ ਰਹੇ ਹੈਗੇ, ਪਹਿਲਾਂ ਦੇ ਹੀ ਕਰ ਰਹੇ ਹੈਗੇ ਆ।
ਆ ਤੁਸੀਂ ਆਪ ਵੰਡੀਆਂ ਪਾਉਣ ਵਾਲੀਆਂ ਗੱਲਾਂ ਕਰ ਰਹੇ ਆ, ਸਾਡੇ ਨਾਲ ਇਹਨੇ ਆਣਾ ਸੀ ਜਾਂ ਉਹਨੇ ਆਣਾ ਸੀ, ਸਾਡੀ ਦੋ ਚਾਰ ਦਿਨ ਪਹਿਲਾਂ ਗੱਲ ਹੋ ਗਈ ਸੀ। ਦੀਵਾਲੀ ਤੋਂ ਅਗਲੇ ਦਿਨ ਤਾਂ ਇਹ ਰੋ ਕੇ ਰੀਲ ਪਾ ਰਹੀ ਸੀ ਵੀ ਮੈਨੂੰ ਮਾੜੇ ਕਮੈਂਟ ਨਾ ਕਰਿਆ ਕਰੋ, ਕਿਸੇ ਦਾ ਰੰਗ ਰੂਪ ਨਾ ਪਰਖਿਆ ਕਰੋ, ਠੀਕ ਹੈ। ਜੇ ਕੋਈ ਅਜਿਹੇ ਕਮੈਂਟ ਹੁੰਦੇ, ਗਲਤ ਕਮੈਂਟ ਹੁੰਦੇ, ਤਾਂ ਅਸੀਂ ਖੁਦ ਸਟੈਂਡ ਲੈ ਲੈਂਦੇ ਹੁੰਦੇ ਆ। ਸਾਨੂੰ ਇਹ ਨਹੀਂ ਹੈਗਾ ਵੀ ਕੋਈ ਵਲੋਗਰ ਹੈਗਾ ਤੇ ਉਹਨੂੰ ਗਲਤ ਕਮੈਂਟ ਆ ਰਹੇ ਹੈ ਤੇ ਅਸੀਂ ਬੋਲਣਾ ਨਹੀਂ ਹੈ, ਠੀਕ ਹੈ। ਅਸੀਂ ਤਾਂ ਖੁਦ ਰੋਕਦੇ ਹੁੰਦੇ ਇਹਨਾਂ ਨੂੰ ਵੀ ਤੁਸੀਂ ਆਪਣੀ ਪਰਸਨਲ ਲਾਈਫ ਡਿਸਕਲੋਜ਼ ਨਾ ਕਰਿਆ ਕਰੋ, ਆਪਣੀ ਜਾਤ ਬਰਾਦਰੀ ਬਾਰੇ ਗੱਲ ਨਾ ਕਰਿਆ ਕਰੋ। ਅਸੀਂ ਤਾਂ ਖੁਦ ਸਟੈਂਡ ਲੈ ਲੈਂਦੇ ਹਾਂ ਵਲੋਗਰਾਂ ਦਾ, ਜੇ ਵਲੋਗਰਾਂ ਨਾਲ ਗਲਤ ਹੋਵੇ ਤਾਂ, ਠੀਕ ਹੈ। ਤੇ ਤੁਸੀਂ ਕਹਿ ਰਹੇ ਹੈਗੇ ਆ ਵੀ ਸਾਡੇ ਲੋਕਾਂ ਨੂੰ, ਤੇ ਭਾਜੀ ਜੇ ਅਜਿਹੀ ਗੱਲ ਹੈਗੀ ਹੈ ਤੇ ਦੀਵਾਲੀ ਦੀ ਪੂਜਾ ਵਾਲੀ ਰਾਤ ਇਹਨੇ ਕਿਹੋ ਜਿਹੀ ਗੱਲ ਕੀਤੀ ਹੈ, ਉਹ ਵੀ ਤੁਸੀਂ ਦੇਖ ਲਓ। ਫਿਰ ਉਹ ਜੇ ਉਹ ਲੋਕ ਆਬਜੈਕਸ਼ਨ ਲੈ ਲੈਣ ਇਹਦੇ ਤੇ, ਦੱਸੋ।
ਸੋ ਹਾਂਜੀ, ਆਪਾਂ ਲਾਉਣ ਲ- ਦੀਵੇ ਲਾਉਣ ਮਾਤਾ ਦੀ ਕਰਤੀ ਆਪਾਂ ਪੂਜਾ ਵਿਚਾਰੀ ਦੀ, ਤੇ ਸੋ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਮਹਾਮਾਈ ਵਿਚਾਰੀ। ਤੇ ਆਪਾਂ ਹੁਣ ਚੱਲੇ ਆਂ ਜੀ ਦੀਵੇ ਰੱਖਣ ਵਾਸਤੇ, ਠੀਕ ਹੈ। ਮਾਤਾ ਰਾਣੀ ਦਾ ਦੀਵਾ ਲਾਤਾ ਆਪਾਂ ਸਾਰਿਆਂ ਤੇ, ਮਾਤਾ ਲక్ష్ਮੀ ਵਿਚਾਰੀ ਮਿਹਰ ਭਰਿਆ ਹੱਥ ਰੱਖੇ ਤੇ।
ਲੋ ਜੀ ਭਾਜੀ ਸੁਣ ਲਓ, ਜਿਸ ਮਹਾਮਾਈ ਤੋਂ ਇਹਨੇ ਸਾਰਾ ਕੁਝ ਲਿਆ ਹੈ, ਧਨ ਦੌਲਤ, ਚੰਗੀ ਔਲਾਦ, ਚੰਗਾ ਪਤੀ, ਚੰਗੀ ਜ਼ਿੰਦਗੀ, ਠੀਕ ਹੈ, ਉਸ ਮਹਾਮਾਈ ਨੂੰ ਇਹ ਵਿਚਾਰੀ ਕਹਿ ਰਹੀ ਹੈ ਵੀ ਵਿਚਾਰੀ ਦੀ ਮੈਂ ਪੂਜਾ ਕਰਤੀ। ਤੁਸੀਂ ਇਹਦੇ ਪੋਡਕਾਸਟ ਸੁਣ ਲਓ ਜਾ ਕੇ, ਇਹ ਖੁਦ ਕਹਿੰਦੀ ਹੈ ਵੀ ਮੈਂ ਕਾਲੀ ਮਾਤਾ ਨੂੰ ਬਹੁਤ ਮੰਨਦੀ ਹਾਂ, ਮੈਂ ਸਾਰਾ ਕੁਝ ਉਹਦੇ ਤੋਂ ਮੰਗ ਮੰਗ ਕੇ ਲਿਆ ਹੈਗਾ, ਠੀਕ ਹੈ। ਤੇ ਉਸੇ ਮਹਾਮਾਈ ਨੂੰ ਇਹ ਵਿਚਾਰੀ ਕਹਿ ਰਹੀ ਹੈ। ਹੁਣ ਹੁਣ ਇਹਦੀ ਇਸ ਗੱਲ ਨਾਲ ਜੇ ਕਿਸੇ ਦੀਆਂ ਭਾਵਨਾਵਾਂ ਭੜਕ ਗਈਆਂ, ਕਿਸੇ ਦੀ ਸ਼ਰਧਾ ਨੂੰ ਠੇਸ ਪਹੁੰਚ ਗਈ, ਉਹਨੇ ਆਬਜੈਕਸ਼ਨ ਲੈ ਲਿਆ, ਫਿਰ ਤੁਸੀਂ ਕੀ ਕਹੋਗੇ? ਇੱਥੇ ਕਿਰਨਾ ਵੀ ਗਲਤ ਹੈ, ਹੈਨਾ? ਕਿਉਂਕਿ ਖੁਦ ਇਹ ਕਹਿੰਦੀ ਵੀ ਮੈਂ ਮਹਾਮਾਈ ਨੂੰ ਬਹੁਤ ਮੰਨਦੀ ਹਾਂ, ਤੇ ਉਸੇ ਮਹਾਮਾਈ ਨੂੰ ਇਹ ਵਿਚਾਰੀ ਕਹਿ ਰਹੀ ਹੈ। ਵਿਚਾਰੇ ਤਾਂ ਆਪਾਂ ਆ, ਆਪਾਂ ਨਿਮਾਣੇ ਆ, ਠੀਕ ਹੈ। ਅਸੀਂ ਝੁੱਕ ਝੁੱਕ ਕੇ, ਹੱਥ ਜੋੜ ਜੋੜ ਕੇ ਪਰਮਾਤਮਾ ਤੋਂ ਸਭ ਕੁਝ ਲੈਂਦੇ ਆ, ਠੀਕ ਹੈ। ਕੋਈ ਮਹਾਮਾਈ ਨੂੰ ਮੰਨਦਾ, ਕੋਈ ਹਨੂੰਮਾਨ ਜੀ ਨੂੰ ਮੰਨਦਾ, ਕੋਈ ਰਾਮ ਜੀ ਨੂੰ ਮੰਨਦਾ, ਕੋਈ ਵਾਹਿਗੁਰੂ ਨੂੰ ਮੰਨਦਾ ਹੈਗਾ, ਕੋਈ ਗੁਰੂ ਨਾਨਕ ਨੂੰ ਮੰਨਦਾ, ਕੋਈ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦਾ ਹੈ, ਠੀਕ ਹੈ। ਸਭ ਦੀ ਆਪਣੀ ਆਪਣੀ ਸ਼ਰਧਾ ਆ, ਭਾਵਨਾ ਆ, ਠੀਕ ਹੈ। ਤੇ ਇਹਨੇ ਜਿਹੜੀ ਗੱਲ ਕਹੀ ਹੈ, ਤੁਸੀਂ ਦੱਸੋ ਕਹਿਣ ਵਾਲੀ ਹੈ?
ਤਾਂ ਅਸੀਂ ਇੱਕੋ ਵਾਰੀ ਕਹਿਣਾ ਚਾਹੁੰਦੇ ਵੀ ਜੇ ਕਿਸੇ ਨੇ ਕੋਈ ਗਲਤ ਸ਼ਬਦਾਵਲੀ ਵਰਤੀ ਜਾਂ ਗਲਤ ਕਮੈਂਟ ਭੈਣ ਨੂੰ ਕੀਤੇ, ਉਹ ਬੰਦਾ ਬਖਸ਼ਿਆ ਨਹੀਂ ਜਾਏਗਾ। ਜੇ ਸਾਡੇ ਹੱਥ ਉਹਦੀ ਕੋਈ ਆਈਡੀ ਚੜ ਗਈ ਤੇ ਜਾਂ ਮਤਲਬ ਕੋਈ ਜਾਤੀ ਸੂਚਕ ਸ਼ਬਦ ਲਿਖਿਆ ਸਾਨੂੰ ਮਿਲ ਗਿਆ ਤੇ ਐਸਸੀ ਐਕਟ ਦੇ ਆਧਾਰ ਤੇ ਉੱਤੇ ਜਾਤੀ ਸੂਚਕ ਦਾ ਪਰਚਾ ਵੀ ਦਰਜ ਹੋਏਗਾ ਤੇ ਉਸ ਨੂੰ ਕੜੀ ਤੋਂ ਕੜੀ ਸਜ਼ਾ ਵੀ ਦਿੱਤੀ ਜਾਏਗੀ। ਸਾਡੇ ਹੋਰ ਵੀ ਕਾਫੀ ਵੀਰਾਂ ਦਾ ਸਹਿਯੋਗ ਹੈ ਜੀ, ਸਾਡਾ ਲੱਕੀ ਸਿਧਾਣਾ ਵੀਰ, ਸਾਡਾ ਗੈਰੀ ਯੂ ਐਸ ਏ ਵੀਰ ਔਰ ਸਾਡੇ ਰਜਿੰਦਰ ਸਿੰਘ ਸਾਡੇ ਚਾਚਾ ਜੀ ਔਰ ਸਾਡੇ ਗੁਰਮੀਤ ਸਹੋਤਾ ਜੀ ਤੇ ਸਾਡੇ ਹਰਜਿੰਦਰ ਪਾਤਰ ਜੀ, ਉਹਨਾਂ ਵੀ ਆਉਣਾ ਸੀ। ਸੋ ਅਸੀਂ ਫਿਲਹਾਲ ਮੌਕਾ ਦੇਖਣ ਆਏ ਹਾਂ। ਫਿਲਹਾਲ ਅੱਜ ਤੇ ਅਸੀਂ ਦੋ ਆਏ ਹਾਂ ਤੇ ਕੱਲ ਨੂੰ ਜੇ ਕੋਈ ਇਦਾਂ ਦੀ ਸੁਣ ਚ ਗੱਲ ਆ ਗਈ ਜਾਂ ਗਲਤ ਸ਼ਬਦਾਵਲੀ ਦੀ ਕਿਸੇ ਨੇ ਗਲਤ ਕਮੈਂਟ ਕੀਤਾ ਤੇ ਫਿਰ ਦੋ ਨਹੀਂ ਆਉਂਦੇ, ਇੱਥੇ ਹਜ਼ਾਰਾਂ ਹੀ ਫੌਜਾਂ ਚੜ੍ਹ ਕੇ ਆ ਜਾਣੀਆਂ ਸਾਡੀਆਂ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੇ ਕਿਸੇ ਨੇ ਭੈਣ ਨੂੰ ਗਲਤ ਕਮੈਂਟ ਕੀਤਾ ਜਾਂ ਜਾਤੀ ਸੂਚਕ ਸ਼ਬਦ ਵਰਤੇ ਜਾਂ ਗਲਤ ਸ਼ਬਦਾਵਲੀ ਵਰਤੀ ਤਾਂ ਬੰਦਾ ਬਖਸ਼ਿਆ ਨਹੀਂ ਜਾਏਗਾ। ਇਹਨਾਂ ਨੇ ਤਿੰਨ ਚਾਰ ਬੰਦਿਆਂ ਦੇ ਨਾਮ ਲਏ, ਠੀਕ ਹੈ, ਜਿਨ੍ਹਾਂ ਦੇ ਵੀ ਨਾਮ ਲਏ ਉਹ ਰਿਸਪੈਕਟਡ ਹੋਣਗੇ, ਮੇਰੇ ਵੱਲੋਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਭਾਜੀ। ਪਰ ਜਿੰਨਾ ਜਿੰਨੇ ਵੀ ਮੈਂ ਇਹਦੇ ਕਮੈਂਟ ਪੜ੍ਹੇ ਹੈਗੇ, ਕਿਸੇ ਨੇ ਵੀ ਇਹਨੂੰ ਜਾਤੀ ਸੂਚਕ ਸ਼ਬਦ ਨਹੀਂ ਵਰਤਿਆ। ਮੋਸਟਲੀ ਜੋ ਇਹਨੂੰ ਪਹਿਲਾਂ ਕਮੈਂਟ ਆਉਂਦੇ ਹੈਗੇ ਆ, ਕਾਲੀ ਏ, ਮੋਟੀ ਏ, ਗਿੱਟੇ ਕਾਲੇ ਏ, ਯੇ ਵੋ, ਠੀਕ ਹੈ। ਇੱਕ ਅੱਧਾ ਜੇ ਕਮੈਂਟ ਕੋਈ ਰਹਿ ਗਿਆ ਹੋਵੇ, ਮੈਂ ਉਹਦੀ ਗਰੰਟੀ ਨਹੀਂ ਲੈਂਦੀ। ਬਟ ਭਾਜੀ ਮੈਨੂੰ ਇੱਕ ਗੱਲ ਦੱਸਿਓ, ਇਹ ਆਪਣੀ ਜਾਤ ਸਕਰੀਨ ਮੂਹਰੇ ਆ ਕੇ ਦੱਸਦੀ ਕਿਉਂ ਹੈ? ਠੀਕ ਹੈ। ਨਾਲੇ ਇਹ ਆਪਣੇ ਪੋਡਕਾਸਟ ਦੇ ਵਿੱਚ ਕਹਿ ਰਹੇ ਸੀ ਅਸੀਂ ਤਾਂ ਜ਼ਮੀਂਦਾਰ ਹੁੰਨੇ ਆ, ਠੀਕ ਹੈ, ਤੇ ਤੁਸੀਂ ਆਪਣੀ ਦੂਸਰੀ ਰੀਲ ਦੇ ਵਿੱਚ ਕਹਿ ਰਹੇ ਹੋ ਵੀ ਇਹ ਮਜ਼੍ਹਬੀ ਸਿੱਖ ਹੈ ਜਾਂ ਐਸਸੀ ਬੀ ਸਿੱਖ ਕਾਸਟ ਤੋਂ ਹੈਗੇ ਆ। ਮੈਨੂੰ ਤਾਂ ਚੀਜ਼ਾਂ ਸਮਝ ਨਹੀਂ ਆ ਰਹੀਆਂ। ਪਰ ਭਾਜੀ ਫਿਰ ਇਹਨਾਂ ਨੂੰ ਕਹੋ, ਜੇ ਇਹਨਾਂ ਨੂੰ ਕਮੈਂਟਾਂ ਤੋਂ ਇੰਨੀ ਦਿੱਕਤ ਹੈਗੀ ਏ ਤੇ ਕਾਈਂਡਲੀ ਵੀਡੀਓ ਪਾਣਾ ਬੰਦ ਕਰ ਦੇਣ, ਕਮੈਂਟ ਆਫ ਕਰ ਲੈਣ, ਦੱਸੋ, ਕਿਉਂਕਿ ਅੱਠ ਸੌ ਕਰੋੜ ਦੀ ਦੁਨੀਆ ਹੈਗੀ ਹੈ, ਆਪਾਂ ਕਿਹਨੂੰ ਕਿਹਨੂੰ ਕਮੈਂਟ ਕਰਨ ਤੋਂ ਮਨਾ ਕਰਾਂਗੇ, ਦੱਸੋ? ਔਰ ਜਿਸ ਚੀਜ਼ ਲਈ ਇਹ ਜਾਣੀ ਪਹਿਚਾਨੀ ਜਾਂਦੀ ਹੈਗੀ ਹੈ ਇੱਕ ਫਨੀ ਤੌਰ ਤੇ, ਜਾਂ ਜੋ ਵੀ ਇਹਦਾ ਬੋਡੀ ਸਟਰਕਚਰ ਹੈ ਜਾਂ ਰੰਗ ਰੂਪ ਹੈ, ਉਹੀ ਤਾਂ ਇਹਦੀ ਯੂਨੀਕਨੈਸ ਹੈ, ਉਸੇ ਕਰਕੇ ਤਾਂ ਇਹ ਲੋਕਾਂ ਦੀ ਨਜ਼ਰਾਂ ਦੇ ਵਿੱਚ ਹਾਈਲਾਈਟ ਹੋਈ ਹੈ। ਦੱਸੋ, ਇਹ ਚੀਜ਼ਾਂ ਕਰਕੇ ਕਿੱਦਾਂ ਤੂੰ ਆਪਣਾ ਹੀ ਜਿਹੜਾ ਲੈਵਲ ਹੈਗਾ ਉਹ ਡਾਊਨ ਕਰ ਰਹੀ ਹੈ, ਠੀਕ ਹੈ? ਇੱਕ ਜਿਹੜਾ ਫੈਮਿਲੀਅਰਪਨ ਆਂਦਾ ਸੀ, ਠੀਕ ਹੈ, ਆਪਣਾਪਨ ਆਂਦਾ ਸੀ ਲੋਕਾਂ ਨੂੰ, ਇੱਕ ਮਤਲਬ ਦੇਸੀਪਣਾ, ਉਹ ਤੂੰ ਖਤਮ ਕਰ ਰਹੀ ਹੈ ਪਹਿਲਾਂ ਪਿੱਛੇ ਜੋ ਤੂੰ ਹਰਕਤਾਂ ਕੀਤੀਆਂ ਹੈਗੀਆਂ। ਇਹ ਮੈਂ ਤੇਰੀ ਕੋਈ ਰੋਸਟ ਵੀਡੀਓ ਨਹੀਂ ਬਣਾ ਰਹੀ, ਔਰ ਮੋਸਟਲੀ ਮੇਰੀ ਹਰ ਵੀਡੀਓ ਸਮਝਾਉਣ ਲਈ ਹੁੰਦੀ ਹੈ ਜਾਂ ਹਰ ਇੱਕ ਦੇ ਮੈਂ ਝੂਠ ਅੱਗੇ ਅੱਗੇ ਲੈ ਕੇ ਆਉਂਦੀ ਹਾਂ, ਠੀਕ ਹੈ? ਦੱਸੋ, ਕੀ ਹਰਕਤ ਹੈ ਕਿਰਨਾ? ਤੇਰੇ ਤੇ ਸਭ ਤੋਂ ਘੱਟ ਰੋਸਟ ਵੀਡੀਓ ਹਰ ਇੱਕ ਨੇ ਬਣਾਈ ਆ, ਹਰ ਇੱਕ ਨੇ, ਇਕੱਲੀ ਮੈਂ ਨਹੀਂ। ਜੇ ਕੋਈ ਬਣਾਉਂਦਾ ਵੀ ਐਜ਼ ਅ ਫਨ ਬਣਾਉਂਦਾ ਹੈਗਾ। ਔਰ ਤੂੰ ਕੀ ਕਰ ਰਹੀ ਹੈ? ਕਿੱਥੇ ਜਾ ਰਹੀ ਹੈ? ਕਿੱਥੇ ਤੇਰਾ ਦਿਮਾਗ ਜਾ ਰਿਹਾ? ਸਕਸੈਸ ਤੇਰੇ ਦਿਮਾਗ ਨੂੰ ਚੜ ਗਈ ਹੈ। ਤੇ ਹਾਂਜੀ, ਕਿੱਦਾਂ ਲੱਗੀ ਅੱਜ ਦੀ ਵੀਡੀਓ? ਵੈਸੇ ਨਾ ਕਿਰਨਾ ਦੇ ਝੂਠ ਬਹੁਤ ਜ਼ਿਆਦਾ ਹੈਗੇ ਆ, ਮੈਂ ਦੋ ਚਾਰ ਮੇਨ ਮੇਨ ਹੀ ਲਗਾਏ ਹੈਗੇ ਆ, ਹਜੇ ਉਹ ਕਲਿੱਪਾਂ ਵੀ ਨਹੀਂ ਲਗਾਈਆਂ ਜਿੱਥੇ ਪੋਡਕਾਸਟ ਦੇ ਵਿੱਚ ਇੱਕ ਦੋ ਗਾਲਾਂ ਕੱਢ ਰਹੀ ਹੈਗੀ ਹੈ ਜਾਂ ਕਹਿ ਰਹੀ ਹੈ ਸਰੋਂ ਦੇ ਵਿੱਚ ਜਿਵੇਂ ਝੋਟਾ ਖੜਾ ਹੋਵੇ, ਇਹ ਉਹ ਆਪਣੇ ਬਾਰੇ ਹੀ ਇੰਨਾ ਕੁਝ ਬੋਲ ਰਹੀ ਹੈ, ਤੇ ਆਡੀਅੰਸ ਨੇ ਤਾਂ ਇਹਨੂੰ ਕੁਝ ਕਿਹਾ ਵੀ ਨਹੀਂ ਹੈਗਾ, ਤੇ ਜਿਹਦਾ ਇਹਨੇ ਇੰਨਾ ਬਖੇੜਾ ਖੜਾ ਕੀਤਾ ਹੋਇਆ, ਠੀਕ ਹੈ? ਐਕਚੁਅਲ 'ਚ ਨਾ ਇਹਦੇ ਚੈਨਲ ਦੀ ਰੀਚ ਗਿਰੀ ਹੋਈ ਹੈ, ਇਹ ਡਰਾਮੇ ਡਰੂਮੇ ਤਾਂ ਹੀ ਕਰਦੇ ਹੁੰਦੇ ਵਲੋਗਰ ਲੋਕ, ਠੀਕ ਹੈ ਜੀ? ਕੋਈ ਨਹੀਂ, ਜੇ ਕੋਈ ਰਿਪਲਾਈ ਰਿਪਲਾਈ ਦਊਗੀ ਤੇ ਫਿਰ ਉਹ ਕਲਿੱਪਾਂ ਵੀ ਯੂਜ਼ ਕਰ ਲਾਂਗੇ, ਤੇ ਇਸ ਤੋਂ ਇਲਾਵਾ ਹੋਰ ਬਹੁਤ ਕੁਝ ਵੀ ਹੈਗਾ। ਕੋਈ ਗੱਲ ਨਹੀਂ, ਵਲੋਗਰਾਂ ਦੇ ਝੂਠਾਂ ਦੀ ਆਪਣੇ ਕੋਲ ਕਮੀ ਨਹੀਂ ਹੈਗੀ, ਠੀਕ ਹੈ ਜੀ? ਤੇ ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।
ਦਾ ਲੈ ਕੇ, ਠੀਕ ਆ? ਤੇ ਤੁਸੀਂ ਇੰਟਰਵਿਊ ਕਰਨ ਆਉਣਾ ਮੇਰੀ ਜ਼ਰੂਰ, ਠੀਕ ਆ? ਮੇਰੀ ਆਵਾਜ਼ ਲੋਕਾਂ ਤਾਈਂ ਪਹੁੰਚਾਉਣਾ ਕਿ ਕਿਰਨ ਬਠਿੰਡਾ ਨੇ ਕਿੰਨੇ ਦੁੱਖ ਦੇਖਿਆ। ਇਹ ਹੱਸਦੇ ਚਿਹਰੇ ਦੇ ਪਿੱਛੇ ਨਾ ਬਾਈ ਬਹੁਤ ਮੈਂ ਨਾ ਝੋਲੀਆਂ ਭਰੀ ਫਿਰਦੀ ਆ, ਆਹ ਇਸ ਮੇਰੇ ਹੋਇਆ ਦੁੱਖ ਮੇਰੇ ਤੇ। ਪਲੀਜ਼ ਮੈਨੂੰ ਨਾ ਗਲਤ ਕਮੈਂਟ ਨਾ ਕਰਿਆ ਕਰੋ। ਮੈਂ ਇੱਕ ਭੋਲੀ ਜੀ, ਸਿੱਧੀ ਜੀ, ਤੇ ਮੈਂ ਹੈਗੀ ਆ ਜੀ ਉਹ ਬੱਲਾ ਜੱਟੀ ਵਾਲੀ, ਕਰ ਲਈ ਵੇ ਕਰ ਲਈ ਤੂੰ ਮਟਿਆਰ ਦੀ ਵਾਲੀ, ਕਰ ਲਈ ਵੇ ਦਿਲਦਾਰ ਮਹਿਰਮਾ, ਅਫਸਾਨਾ ਸਿੰਘਾਂ ਨਾਲ ਬੱਲਾ ਜੱਟੀ ਫਿਲਮ ਵਾਲੀ।